ਹੁਣ ਤੁਸੀਂ ਸੁਣੋਗੇ ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਝੁੱਗੀਆਂ ਦੇ ਲਾਲ। ਡਾਕਟਰ ਕੁਲਵਿੰਦਰ ਕੌਰ ਮਿਨਹਾਸ ਇਸ ਤੋਂ ਪਹਿਲਾਂ ਖੋਜ, ਦਲੀਪ ਕੌਰ ਟਿਵਾਣਾ ਦੇ ਨਾਵਲਾਂ ਦਾ ਸੱਭਿਆਚਾਰਕ ਅਧਿਐਨ, ਵਾਰਤਕ ਜਿੰਨੀ ਚਾਖਿਆ ਪ੍ਰੇਮ ਰਸ, ਸੰਪਾਦਨ ਹਰਸ਼ਲੀਨ ਅਭਿਨੰਦਨ ਗ੍ਰੰਥ, ਪੁਸਤਕ ਸਿਰਜਣਹਾਰਾ, ਨਾਵਲ ਬੁੱਢੀ ਅਤੇ ਆਕਾਸ਼, ਹਨੇਰੇ 'ਚ ਚਾਂਦੀ ਲੀਕ, ਮੈਂ ਇੰਜ ਨਹੀਂ ਕਰਾਂਗਾ ਤੇ ਪਰਲੋ ਆ ਜਾਏਗੀ ਤੇ ਗੰਗਾ ਵਗਦੀ ਰਹੇਗੀ ਅਤੇ ਮੁਰਝਾ ਗਏ ਚਹਿਕਦੇ ਚਿਹਰੇ ਅਤੇ ਉਹਨਾਂ ਵੱਲੋਂ ਅਨੁਵਾਦ ਪੁਸਤਕਾਵਾਂ ਨੇ ਆਤੰਕ ਦਰ ਆਤੰਕ, ਡਾਕਟਰ ਗਿਆਨ ਸਿੰਘ ਮਾਨ ਕਹਾਣੀ ਸੰਗ੍ਰਹਿ, ਧਿਆਨ ਕਿਵੇਂ ਕਰੀਏ ਡਾਕਟਰ ਗਿਆਨ ਸਿੰਘ ਮਾਨ, ਉਹ ਤਿੰਨ ਦਿਨ ਫਿਆਜ਼ ਫਾਰੂਕੀ ਕਹਾਣੀ ਸੰਗ੍ਰਹਿ, ਆਓ ਪਰਮ ਸੁਖ ਪਾਈਏ ਡਾਕਟਰ ਗਿਆਨ ਸਿੰਘ ਮਾਨ, ਸਾਹਿਤ ਸਭਾਵਾਂ ਵਿੱਚ ਪ੍ਰਸਤੁਤ ਪੇਪਰ 100, ਸਾਹਿਤਕ ਪੱਤਰਿਕਾਵਾਂ ਵਿੱਚ ਲੇਖ ਰਚਨਾਵਾਂ 70, ਜੀਵਨੀ ਯਾਦਾਂ ਦੇ ਨਕਸ਼, ਜੀਵਨੀ ਕਰਮਯੋਗੀ ਸੰਤ ਬਲਬੀਰ ਸਿੰਘ ਜੀ ਸੀਚੇਵਾਲ, ਜੀਵਨੀ ਦਸ਼ਮੇਸ਼ ਪਿਤਾ ਮੇਰੇ ਅੰਗ ਸੰਗ, ਅਨਮੋਲ ਮਣਕਿਆਂ ਦੀ ਮਾਲਾ, ਅਨਮੋਲ ਹੀਰੇ ਮੋਤੀ, ਪ੍ਰਸਿੱਧ ਲੇਖਕਾਂ ਦੇ ਇੰਟਰਵਿਊ ਤੇ ਫਲੇਵਰ ਆਫ ਲਵ ਪ੍ਰੋਜ਼ ਆਪਣੇ ਪਾਠਕਾਂ ਨੂੰ ਦੇ ਚੁੱਕੇ ਨੇ। ਝੁੱਗੀਆਂ ਦੇ ਲਾਲ ਵਾਰਤਕ ਪੁਸਤਕ ਨੂੰ ਉਹਨਾਂ ਨੇ ਉਹਨਾਂ ਵਿਰਲੇ ਲੋਕਾਂ ਨੂੰ ਜਿਨ੍ਹਾਂ ਨੇ ਨਿਰਸਵਾਰਥ ਭਾਵਨਾ ਨਾਲ ਝੁੱਗੀਆਂ ਵਿੱਚ ਗਿਆਨ ਦਾ ਦੀਵਾ ਜਗਾ ਕੇ ਉਹਨਾਂ ਨੂੰ ਚਾਨਣ ਚਾਨਣ ਕੀਤਾ ਨੂੰ ਸਮਰਪਿਤ ਕੀਤਾ ਹੈ। ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦਾ ਟੈਲੀਫੋਨ ਨੰਬਰ ਹੈ 98141 45047। ਉਹਨਾਂ ਦੀ ਇਸ ਪੁਸਤਕ ਨੂੰ ਪ੍ਰਕਾਸ਼ਿਤ ਕੀਤਾ ਚੇਤਨਾ ਪ੍ਰਕਾਸ਼ਨ, ਪੰਜਾਬੀ ਭਵਨ, ਲੁਧਿਆਣਾ ਨੇ, ਜਿਨ੍ਹਾਂ ਦਾ ਟੈਲੀਫੋਨ ਨੰਬਰ ਹੈ 0161 241 3613, 240 4928 ਤੇ ਮੋਬਾਈਲ ਨੰਬਰ ਹੈ 98152 98459 ਅਤੇ 98762 07774। ਉਹਨਾਂ ਵੱਲੋਂ ਲਿਖੀ ਇਹ ਪੁਸਤਕ 2019 ਵਿੱਚ ਪ੍ਰਕਾਸ਼ਿਤ ਹੋਈ। ਕਿਤਾਬ ਦੀ ਸ਼ੁਰੂਆਤ ਵਿੱਚ ਦੋ ਸ਼ਬਦ ਸੰਤ ਬਲਬੀਰ ਸਿੰਘ ਸੀਚੇਵਾਲ ਵੱਲੋਂ ਲਿਖੇ ਗਏ ਨੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਨੂੰ ਇਹ ਜਾਣ ਕੇ ਅਤਿਅੰਤ ਖੁਸ਼ੀ ਹੋਈ ਹੈ ਕਿ ਨਾਮਵਰ ਲੇਖਿਕਾ ਡਾਕਟਰ ਕੁਲਵਿੰਦਰ ਕੌਰ ਜੀ ਮਿਨਹਾਸ ਨੇ ਆਪਣੀ ਨਵੀਂ ਪੁਸਤਕ ਝੁੱਗੀਆਂ ਦੇ ਲਾਲ ਵਿੱਚ ਗਰੀਬ ਅਤੇ ਲੋੜਵੰਦ ਬੱਚਿਆਂ ਤੱਕ ਵਿੱਦਿਆ ਦਾ ਚਾਨਣ ਪਹੁੰਚਾਉਣ ਲਈ ਉਹਨਾਂ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਦੀ ਵਿਸਤ੍ਰਿਤ ਜਾਣਕਾਰੀ ਦਿੱਤੀ ਹੈ। ਵਿੱਦਿਆ ਦਾ ਦਾਨ ਸਰਵੋਤਮ ਦਾਨ ਹੈ। ਵਿੱਦਿਆ ਨਾ ਸਿਰਫ ਇਨਸਾਨ ਨੂੰ ਆਪਣੇ ਆਲੇ ਦੁਆਲੇ ਨੂੰ ਸਹੀ ਤਰ੍ਹਾਂ ਦੇਖਣ, ਸਮਝਣ ਤੇ ਪਰਖਣ ਦੀ ਸੋਝੀ ਹੀ ਦਿੰਦੀ ਹੈ, ਸਗੋਂ ਉਹਨਾਂ ਨੂੰ ਨਿੱਗਰ ਤੇ ਉਸਾਰੂ ਕਦਰਾਂ ਕੀਮਤਾਂ ਨੂੰ ਆਤਮਸਾਤ ਕਰਕੇ ਵਧੀਆ ਜੀਵਨ ਜਿਉਣ ਦੀ ਅਮਲੀ ਜਾਂਚ ਵੀ ਬਖਸ਼ਦੀ ਹੈ। ਸਮਾਜ ਦੇ ਜਿਹੜੇ ਵਰਗ ਸਦੀਆਂ ਤੋਂ ਵਿੱਦਿਆ ਦੀ ਅਣਹੋਂਦ ਕਾਰਨ ਅਗਿਆਨਤਾ ਦਾ ਹਨੇਰਾ ਢੋ ਰਹੇ ਹਨ, ਉਹਨਾਂ ਤੱਕ ਵਿੱਦਿਆ ਦੀ ਰੌਸ਼ਨੀ ਪਹੁੰਚਾਉਣਾ ਨਿਸ਼ਚੈ ਹੀ ਬਹੁਤ ਮਹੱਤਵਪੂਰਨ ਤੇ ਸ਼ਲਾਘਾਯੋਗ ਕਾਰਜ ਹੈ। ਡਾਕਟਰ ਕੁਲਵਿੰਦਰ ਕੌਰ ਜੀ ਮਿਨਹਾਸ ਦੁਆਰਾ ਝੁੱਗੀਆਂ ਝੌਂਪੜੀਆਂ ਵਿੱਚ ਰਹਿੰਦੇ ਵਿੱਦਿਆ ਤੋਂ ਉੱਕਾ ਹੀ ਬਿਰਵੇ ਬੱਚਿਆਂ ਨੂੰ ਵਿੱਦਿਆ ਵੰਡਣ ਦੇ ਕੀਤੇ ਜਾ ਰਹੇ ਯਤਨ ਇੱਕ ਪਰਉਪਕਾਰੀ ਕਾਰਜ ਵਜੋਂ ਦੇਖੇ ਜਾਣੇ ਚਾਹੀਦੇ ਹਨ। ਪਰਉਪਕਾਰ ਦੇ ਕਾਰਜ ਇੰਨੇ ਸਹਿਲ ਨਹੀਂ ਹੁੰਦੇ ਜਿੰਨੇ ਇਹ ਓਪਰੀ ਨਜ਼ਰੇ ਦਿਸਦੇ ਹਨ। ਪਰਉਪਕਾਰੀ ਵਿਅਕਤੀ ਨੂੰ ਕਦਮ ਕਦਮ ਤੇ ਚੁਣੌਤੀਆਂ ਨਾਲ ਦੋ ਚਾਰ ਹੋਣਾ ਪੈਂਦਾ ਹੈ। ਜੋਖਮ ਉਠਾਉਣ ਲਈ ਹਮੇਸ਼ਾ ਤਤਪਰ ਰਹਿਣਾ ਪੈਂਦਾ ਹੈ। ਡਾਕਟਰ ਕੁਲਵਿੰਦਰ ਕੌਰ ਜੀ ਮਿਨਹਾਸ ਹਰ ਔਕੜ ਦੇ ਸਮੇਂ ਵਾਹਿਗੁਰੂ ਤੇ ਟੇਕ ਰੱਖਦੇ ਹਨ। ਗੁਰਬਾਣੀ ਉਹਨਾਂ ਲਈ ਪ੍ਰੇਰਨਾ, ਹਿੰਮਤ ਤੇ ਹੌਸਲੇ ਦੀ ਪ੍ਰਮੁੱਖ ਸਰੋਤ ਹੈ।
ਇਸ ਪੁਸਤਕ ਦੀ ਇੱਕ ਹੋਰ ਵਿਲੱਖਣ ਗੱਲ ਇਹ ਹੈ ਕਿ ਡਾਕਟਰ ਮਿਨਹਾਸ ਆਪਣੇ ਨਾਇਕਤਵ ਨੂੰ ਉਭਾਰਨ ਹਿੱਤ ਝੁੱਗੀ ਝੌਂਪੜੀ ਵਾਲੇ ਬੱਚਿਆਂ ਦੇ ਸਵੈਮਾਨ ਨੂੰ ਦਾਅ ਤੇ ਨਹੀਂ ਲਾਉਂਦੇ। ਗਰੀਬ ਬੱਚਿਆਂ ਪ੍ਰਤੀ ਉਹਨਾਂ ਦਾ ਰਵੱਈਆ ਤਰਸ ਦੀ ਥਾਂ ਹਮਦਰਦੀ ਵਾਲਾ ਹੈ। ਲੇਖਕਾ ਨੇ ਸਮਾਜ ਦੇ ਨਖਿੱਧ ਸਮਝ ਕੇ ਨਜ਼ਰ ਅੰਦਾਜ਼ ਕੀਤੇ ਵਰਗ ਦੇ ਜੀਵਨ ਦੀ ਜੋ ਸਜੀਵ ਤਸਵੀਰ ਪੇਸ਼ ਕੀਤੀ ਹੈ, ਉਹ ਭਾਵੁਕਤਾ ਦੀ ਰੰਗਣ ਦੇ ਬਾਵਜੂਦ ਸਮਾਜ ਸ਼ਾਸਤਰੀ ਅਧਿਐਨ ਦੇ ਨੇੜੇ ਤੇੜੇ ਦੀ ਚੀਜ਼ ਬਣ ਗਈ ਹੈ। ਛੋਟੀਆਂ-ਛੋਟੀਆਂ ਘਟਨਾਵਾਂ ਦਾ ਬਰੀਕ ਵਰਣਨ ਲੇਖਕਾ ਦੇ ਹੱਡੀਂ ਹੰਢਾਏ ਅਨੁਭਵ ਨਾਲ ਓਤ-ਪੋਤ ਹੋਣ ਕਰਕੇ ਦਿਲਚਸਪੀ ਭਰਪੂਰ ਬਣਿਆ ਰਹਿੰਦਾ ਹੈ। ਅਸੀਂ ਡਾਕਟਰ ਮਿਨਹਾਸ ਦੀ ਇਸ ਪੁਸਤਕ ਦਾ ਸਵਾਗਤ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਹੋਰ ਲੇਖਕ, ਕਲਾਕਾਰ, ਬੁੱਧੀਜੀਵੀ, ਸਮਾਜ ਸੁਧਾਰਕ ਤੇ ਸਿੱਖਿਆ ਸ਼ਾਸਤਰੀ ਵੀ ਡਾਕਟਰ ਮਿਨਹਾਸ ਦੇ ਇਹਨਾਂ ਮਿਸਾਲੀ ਕਾਰਜਾਂ ਤੋਂ ਪ੍ਰੇਰਨਾ ਲੈਣਗੇ ਤੇ ਅਗਿਆਨਤਾ ਨੂੰ ਹਟਾ ਕੇ ਨਿੱਘਰ ਤੇ ਰੌਸ਼ਨ ਦਿਮਾਗ ਸਮਾਜ ਦੀ ਸਿਰਜਣਾ ਵਿੱਚ ਆਪਣਾ ਬਣਦਾ ਯੋਗਦਾਨ ਪਾਉਣ ਲਈ ਅੱਗੇ ਆਉਣਗੇ। ਸਾਡੀ ਅਰਦਾਸ ਹੈ ਕਿ ਵਾਹਿਗੁਰੂ ਡਾਕਟਰ ਮਿਨਹਾਸ ਨੂੰ ਹੋਰ ਹਿੰਮਤ ਤੇ ਹੌਸਲਾ ਬਖਸ਼ਣ ਤਾਂ ਕਿ ਉਹ ਲੋੜਵੰਦ ਲੋਕਾਂ ਤੱਕ ਵਿੱਦਿਆ ਦਾ ਚਾਨਣ ਫੈਲਾਉਣ ਦੇ ਆਪਣੇ ਯਤਨਾਂ ਵਿੱਚ ਸਿਰੜ ਨਾਲ ਜੁਟੇ ਰਹਿਣ, ਜਦ ਤੱਕ ਕਿ ਉਹਨਾਂ ਦੇ ਵਿਅਕਤੀਗਤ ਉਪਰਾਲੇ ਇੱਕ ਲੋਕ ਲਹਿਰ ਦਾ ਰੂਪ ਨਹੀਂ ਧਾਰ ਲੈਂਦੇ। ਕਿਤਾਬ ਦਾ ਮੁੱਖ ਬੰਦ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਸਾਬਕਾ ਵਾਈਸ ਚਾਂਸਲਰ ਡਾਕਟਰ ਮਨਜੀਤ ਸਿੰਘ ਕੰਗ ਵੱਲੋਂ ਲਿਖਿਆ ਗਿਆ। ਕਿਹਾ ਜਾਂਦਾ ਕਿ ਕੇਵਲ ਉਹਨਾਂ ਦਾ ਹੀ ਨਾਂ ਸਦੀਵੀਂ ਕਾਇਮ ਰਹਿੰਦਾ ਹੈ ਜੋ ਦੁਨੀਆ ਲਈ ਜਿਉਂਦੇ ਹਨ। ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦੀ ਜੀਵਨ ਫਿਲਾਸਫੀ ਇਸ ਕਹਾਵਤ ਦਾ ਸਬੂਤ ਹੈ। ਡਾਕਟਰ ਮਿਨਹਾਸ ਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਹਨ, ਪਰ ਝੁੱਗੀਆਂ ਦੇ ਲਾਲ ਪੂਰੀ ਤਰ੍ਹਾਂ ਨਾਲ ਉਸ ਦੀ ਜ਼ਿੰਦਗੀ ਦੇ ਮੂਲ ਮਕਸਦ ਨਾਲ ਸੰਬੰਧਿਤ ਹੈ। ਇਸ ਕਿਤਾਬ ਵਿੱਚ ਉਸਨੇ ਵਿਆਖਿਆ ਕੀਤੀ ਹੈ ਕਿ ਉਹ ਝੁੱਗੀਆਂ ਵਿੱਚ ਰਹਿਣ ਵਾਲੇ ਬੱਚਿਆਂ ਨੂੰ ਪੜ੍ਹਾਉਣ ਲਈ ਕਿਵੇਂ ਪ੍ਰੇਰਿਤ ਹੋਈ। ਉਸਨੇ ਭੂਮਿਕਾ ਵਿੱਚ ਲਿਖਿਆ ਕਿ ਇੱਕ ਦਿਨ ਮੇਰੇ ਅੰਦਰੋਂ ਆਵਾਜ਼ ਆਈ ਕਿ ਮੈਨੂੰ ਸਮਾਜ ਲਈ ਕੁਝ ਸਾਰਥਕ ਕੰਮ ਕਰਨਾ ਚਾਹੀਦਾ ਹੈ ਅਤੇ ਮੇਰਾ ਆਪਣਾ ਵਿਸ਼ਵਾਸ ਹੈ ਕਿ ਵਾਹਿਗੁਰੂ ਰਸਤਾ ਬਣਾਉਂਦਾ ਹੈ ਅਤੇ ਅਸੀਂ ਕੇਵਲ ਉਸ ਰਸਤੇ ਉੱਪਰ ਤੁਰਦੇ ਹਾਂ। ਇਸੇ ਲਈ ਉਸਨੇ ਆਪਣਾ ਸਭ ਕੁਝ ਤਿਆਗ ਕੇ ਆਪਣੀ ਜ਼ਿੰਦਗੀ ਝੁੱਗੀਆਂ ਵਿੱਚ ਰਹਿਣ ਵਾਲੇ ਬੱਚਿਆਂ ਨੂੰ ਪੜ੍ਹਾਉਣ ਲਈ ਸਮਰਪਿਤ ਕਰ ਦਿੱਤੀ। ਡਾਕਟਰ ਮਿਨਹਾਸ ਨੇ ਇਸ ਕਿਤਾਬ ਵਿੱਚ ਬਹੁਤ ਹੀ ਸੁਚੱਜੇ ਤੇ ਰੌਚਕ ਢੰਗ ਨਾਲ ਦੱਸਿਆ ਕਿ ਉਸਨੇ ਝੁੱਗੀਆਂ ਵਿਚਕਾਰ ਹੀ ਇੱਕ ਝੁੱਗੀ ਇੱਕ ਸਰਕਾਰੀ ਮਹਿਕਮੇ ਦੀ ਵਿਹਲੀ ਪਈ ਜ਼ਮੀਨ ਤੇ ਬਣਾ ਕੇ ਸਕੂਲ ਕਿਵੇਂ ਖੋਲ੍ਹਿਆ ਅਤੇ ਚਲਾਇਆ, ਬੱਚਿਆਂ ਨੂੰ ਕਿਵੇਂ ਆਪਣੇ ਕੋਲੋਂ ਪੈਸੇ ਖਰਚ ਕੇ ਮੁਫਤ ਪੜ੍ਹਾਈ ਵੱਲ ਆਕਰਸ਼ਿਤ ਕੀਤਾ ਅਤੇ ਉਸ ਨੂੰ ਕਿਹੜੀਆਂ-ਕਿਹੜੀਆਂ ਤਕਲੀਫਾਂ ਦਾ ਸਾਹਮਣਾ ਕਰਨਾ ਪਿਆ। ਇਹ ਵੀ ਚੰਗੀ ਤਰ੍ਹਾਂ ਵਿਆਖਿਆ ਕਿ ਕਿਵੇਂ ਸਰਕਾਰੀ ਮਹਿਕਮੇ ਦੇ ਅਧਿਕਾਰੀਆਂ ਨੇ ਅਤੇ ਕਈ ਹੋਰ ਲੋਕਾਂ ਨੇ ਉਸ ਦੀ ਨਿਸ਼ਕਾਮ ਸੇਵਾ ਨੂੰ ਨਜ਼ਰ ਅੰਦਾਜ਼ ਕਰਦਿਆਂ 4 ਸਾਲਾਂ ਬਾਅਦ ਝੁੱਗੀ ਵਾਲਾ ਸਕੂਲ ਬੰਦ ਕਰਨ ਅਤੇ ਕਿਸੇ ਹੋਰ ਜਗ੍ਹਾ ਤੇ ਖੋਲ੍ਹਣ ਲਈ ਮਜਬੂਰ ਕੀਤਾ ਤੇ ਝੁੱਗੀਆਂ ਵਿੱਚ ਰਹਿਣ ਵਾਲੇ ਪਛੜੇ ਹੋਏ ਸਮਾਜ ਦੇ ਬੱਚਿਆਂ ਦੀ ਵਿੱਦਿਆ ਵਿੱਚ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਡਾਕਟਰ ਮਿਨਹਾਸ ਨੇ ਹਿੰਮਤ ਨਾ ਹਾਰੀ, ਸਗੋਂ ਸਾਰੀਆਂ ਔਕੜਾਂ ਦਾ ਟਾਕਰਾ ਕੀਤਾ ਤੇ ਸਕੂਲ ਇੱਕ ਚੰਗੀ ਨਵੀਂ ਜਗ੍ਹਾ ਵਿੱਚ ਖੋਲ੍ਹਿਆ, ਜਿੱਥੇ ਬੱਚਿਆਂ ਦੀ ਗਿਣਤੀ ਵਿੱਚ ਵੀ ਕਾਫੀ ਵਾਧਾ ਹੋਇਆ ਹੈ। ਡਾਕਟਰ ਮਿਨਹਾਸ ਨੂੰ ਗੁਰਬਾਣੀ ਤੋਂ ਬਹੁਤ ਪ੍ਰੇਰਣਾ ਮਿਲੀ ਹੈ। ਗੁਰਬਾਣੀ ਦੇ ਢੁਕਵੇਂ ਸ਼ਬਦ ਵੱਖ-ਵੱਖ ਥਾਵਾਂ ਤੇ ਮਿਲਦੇ ਹਨ, ਜਿਵੇਂ ਕਿ ਉਹ ਹਰ ਕਿਸਮ ਦੇ ਲੋਕਾਂ ਦੀ ਸਾਂਝੀ ਮਨੁੱਖਤਾ ਯਾਨੀ ਕਾਮਨ ਹਿਊਮੈਨਿਟੀ ਵਿੱਚ ਯਕੀਨ ਰੱਖਦੀ ਹੋਈ ਦਸਮ ਗੁਰੂ ਦੀ ਬਾਣੀ ਦਾ ਇਹ ਹਵਾਲਾ ਦਿੰਦੀ ਹੈ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਜਿਸ ਦਾ ਅਰਥ ਉਹਨਾਂ ਦੇ ਹੀ ਨਿਮਨ ਲਿਖਤ ਸ਼ਬਦਾਂ ਨਾਲ ਦੱਸਿਆ ਗਿਆ ਹੈ। ਦੇ ਸ਼ਿਵਾ ਵਰ ਮੋਏ ਐ ਸ਼ੁਭ ਕਰਮਨ ਤੇ ਕਬਹੂੰ ਨਾ ਟਰੋ।
ਇਸ ਕਿਤਾਬ ਦੇ 19 ਅਧਿਆਵਾਂ ਵਿੱਚ ਝੁੱਗੀਆਂ ਦੇ ਵਾਸੀਆਂ ਦੀ ਜ਼ਿੰਦਗੀ ਬਾਰੇ ਪਾਠਕਾਂ ਨੂੰ ਉਹ ਗਿਆਨ ਮਿਲਦਾ ਹੈ ਜੋ ਡਾਕਟਰ ਮਿਨਹਾਸ ਨੇ ਆਪ ਅਨੁਭਵ ਕੀਤਾ ਹੈ। ਉਹਨਾਂ ਦੀਆਂ ਚੰਗੀਆਂ ਮੰਦੀਆਂ ਆਦਤਾਂ ਬਾਰੇ ਦੱਸਿਆ ਗਿਆ। ਡਾਕਟਰ ਮਿਨਹਾਸ ਦਾ ਵਿਸ਼ਵਾਸ ਹੈ ਕਿ ਜੇ ਝੁੱਗੀਆਂ ਵਾਲਿਆਂ ਦੇ ਬੱਚੇ ਪੜ੍ਹ ਜਾਣਗੇ ਅਤੇ ਚੰਗੀਆਂ ਲੀਹਾਂ ਤੇ ਤੁਰਨਗੇ ਤਾਂ ਉਹਨਾਂ ਦੀ ਆਪਣੀ ਜ਼ਿੰਦਗੀ ਵਿੱਚ ਵੀ ਕੋਈ ਸੁਧਾਰ ਆ ਸਕਣਗੇ। ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਨਸ਼ਿਆਂ ਤੋਂ ਮੁਕਤ ਰਹਿਣ ਬਾਰੇ ਵੀ ਸਿੱਖਿਆ ਮਿਲਦੀ ਹੈ ਤੇ ਉਹਨਾਂ ਨੂੰ ਪੇਸ਼ਾਵਰ ਮੰਗਤੇ ਬਣਨ ਤੋਂ ਬਚਾਇਆ ਗਿਆ। ਇਸ ਤਰ੍ਹਾਂ ਇਸ ਦੱਬੇ ਕੁਚਲੇ ਤੇ ਅਣਗੌਲੇ ਸਮਾਜ ਦੀ ਜ਼ਿੰਦਗੀ ਵਿੱਚ ਹਨੇਰੇ ਦੇ ਬਦਲੇ ਚਾਨਣ ਪ੍ਰਵੇਸ਼ ਕਰ ਰਿਹਾ ਹੈ। ਸੰਤ ਮਦਰ ਟਰੇਸਾ ਦੇ ਕਹਿਣ ਅਨੁਸਾਰ ਚੰਗਿਆਈ ਜਾਂ ਨੇਕੀ ਦਾ ਸਮੁੰਦਰ ਪੈਦਾ ਕਰਨ ਲਈ ਸਭ ਤੋਂ ਪਹਿਲੀ ਚੰਗਿਆਈ ਜਾਂ ਨੇਕੀ ਦੇ ਤੁਪਕਿਆਂ ਦੀ ਲੋੜ ਹੈ। ਡਾਕਟਰ ਮਿਨਹਾਸ ਦੇ ਕੰਮਾਂ ਵਰਗੇ ਕੰਮਾਂ ਦੀ ਲੋੜ ਹੈ। ਅਸੀਂ ਜੋ ਵੀ ਤਬਦੀਲੀਆਂ ਸਮਾਜ ਵਿੱਚ ਲਿਆਉਣੀਆਂ ਚਾਹੁੰਦੇ ਹਾਂ, ਉਹ ਬੱਚਿਆਂ ਦੀ ਸਿੱਖਿਆ ਨਾਲ ਹੀ ਆ ਸਕਦੀਆਂ ਹਨ। ਚੀਨੀ ਕਹਾਵਤ ਹੈ ਕਿ ਇੱਕ ਸਾਲ ਦੀ ਯੋਜਨਾਬੰਦੀ ਲਈ ਝੋਨਾ ਬੀਜੋ, ਇੱਕ ਦਹਾਕੇ ਦੀ ਯੋਜਨਾਬੰਦੀ ਲਈ ਦਰਖਤ ਬੀਜੋ ਅਤੇ ਸਾਰੀ ਜ਼ਿੰਦਗੀ ਦੀ ਯੋਜਨਾਬੰਦੀ ਲਈ ਸਮਾਜ ਨੂੰ ਲਿਖਾਓ ਪੜ੍ਹਾਓ। ਮੈਂ ਡਾਕਟਰ ਮਿਨਹਾਸ ਨੂੰ ਇਸ ਕਿਤਾਬ ਝੁੱਗੀਆਂ ਦੇ ਲਾਲ ਦੇ ਪ੍ਰਕਾਸ਼ਨ ਤੇ ਹਾਰਦਿਕ ਵਧਾਈ ਦਿੰਦਾ ਹਾਂ ਅਤੇ ਉਮੀਦ ਕਰਦਾ ਹਾਂ ਕਿ ਇਸ ਕਿਤਾਬ ਨੂੰ ਪੜ੍ਹ ਕੇ ਪਾਠਕਾਂ ਵਿੱਚ ਝੁੱਗੀਆਂ ਦੇ ਵਸਨੀਕਾਂ ਦੀਆਂ ਸਮੱਸਿਆਵਾਂ ਬਾਰੇ ਜਾਗਰੂਕਤਾ ਦੇ ਨਾਲ-ਨਾਲ ਸਮਾਜ ਸੇਵਾ ਦੀ ਭਾਵਨਾ ਵੀ ਪੈਦਾ ਹੋਵੇਗੀ। ਭਾਵੇਂ ਹਰੇਕ ਬੰਦਾ ਡਾਕਟਰ ਕੁਲਵਿੰਦਰ ਮਿਨਹਾਸ ਤਾਂ ਨਹੀਂ ਬਣ ਸਕਦਾ, ਪਰ ਉਸ ਦੀ ਮਦਦ ਕਰਕੇ ਸਮਾਜ ਸੇਵਾ ਵਿੱਚ ਹਿੱਸੇਦਾਰ ਜ਼ਰੂਰ ਬਣ ਸਕਦਾ ਹੈ। ਉਧਰ ਸਦਾ ਸੱਚ ਨਾਲ ਖੜੋਣ ਵਾਲੇ ਨਾਵਲਕਾਰ ਜਸਵੰਤ ਸਿੰਘ ਕਮਲ ਨੇ ਕਿਹਾ ਸੀ ਕਿ ਡਾਕਟਰ ਕੁਲਵਿੰਦਰ ਕੌਰ ਮਿਨਹਾਸ ਝੁੱਗੀ ਝੌਂਪੜੀਆਂ ਵਿੱਚ ਰਹਿਣ ਵਾਲੇ ਬੱਚਿਆਂ ਨੂੰ ਵਿੱਦਿਆ ਦਾ ਦਾਨ ਦੇ ਕੇ ਜਿਹੜਾ ਗਿਆਨ ਦਾ ਦੀਵਾ ਜਗਾ ਰਹੇ ਹਨ, ਇਹ ਦੀਵਾ ਕੋਈ ਵਿਰਲਾ ਦ੍ਰਿੜ ਇਰਾਦੇ ਵਾਲਾ ਇਨਸਾਨ ਹੀ ਜਗਾ ਸਕਦਾ ਹੈ। ਸੱਚ ਦੇ ਮਾਰਗ ਉੱਤੇ ਚੱਲਣ ਵਾਲਿਆਂ ਤੇ ਭੀੜ ਤੋਂ ਹਟ ਕੇ ਕੁਝ ਅਲੱਗ ਕਰਨ ਵਾਲਿਆਂ ਦੇ ਰਸਤੇ ਵਿੱਚ ਪਦਾਰਥਵਾਦੀ ਰੁਚੀਆਂ ਰੱਖਣ ਵਾਲੇ ਲੋਕ ਸ਼ੁਰੂ ਤੋਂ ਹੀ ਕੰਡੇ ਬੀਜਦੇ ਆਏ ਹਨ। ਇਸ ਲਈ ਇਸ ਮਾਰਗ ਉੱਤੇ ਚੱਲਣ ਵਾਲਿਆਂ ਨੂੰ ਫਾਂਸੀ ਦੇ ਰਸਤੇ ਚੁੰਮਣੇ ਪਏ, ਚੱਕੀਆਂ ਚਲਾਉਣੀਆਂ ਪਈਆਂ, ਜ਼ਹਿਰ ਦੇ ਪਿਆਲੇ ਪੀਣੇ ਪਏ ਤੇ ਜਲਾਵਤਨ ਹੋਣਾ ਪਿਆ। ਪਰੰਤੂ ਸੱਚ ਦੇ ਮਾਰਗ ਉੱਤੇ ਚੱਲਣ ਵਾਲੇ ਕਦੇ ਕਿਸੇ ਤੋਂ ਡਰਦੇ ਨਹੀਂ, ਨਿਧੜਕ ਹੋ ਕੇ ਆਪਣੀ ਮੰਜ਼ਿਲ ਵੱਲ ਵਧਦੇ ਰਹਿੰਦੇ ਹਨ ਅਤੇ ਇੱਕ ਦਿਨ ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰ ਹੀ ਲੈਂਦੇ ਹਨ। ਜੇ ਝੂਠ ਦਾ ਹਨੇਰਾ ਪਸਰਦਾ ਤਾਂ ਸੱਚ ਦਾ ਸੂਰਜ ਵੀ ਜ਼ਰੂਰ ਚੜ੍ਹਦਾ ਹੈ। ਝੁੱਗੀਆਂ ਦੇ ਲਾਲ ਪੁਸਤਕ ਦੀ ਲੇਖਿਕਾ ਡਾਕਟਰ ਮਿਨਹਾਸ ਦੇ ਸਮਾਜ ਸੇਵਾ ਦੇ ਰਸਤੇ ਵਿੱਚ ਜਿਹੜੀਆਂ ਮੁਸ਼ਕਲਾਂ ਆਈਆਂ ਤੇ ਜਿਸ ਦਲੇਰੀ ਨਾਲ ਗੁਰਬਾਣੀ ਦਾ ਓਟ ਆਸਰਾ ਲੈਂਦੇ ਹੋਏ ਉਹਨਾਂ ਨੇ ਆਪਣੇ ਰਸਤੇ ਵਿੱਚ ਆਈਆਂ ਅੜਚਨਾਂ ਦਾ ਡਟ ਕੇ ਟਾਕਰਾ ਕੀਤਾ ਤੇ ਹਿੰਮਤ ਨਹੀਂ ਹਾਰੀ, ਉਹ ਕੋਈ ਵਿਰਲਾ ਇਨਸਾਨ ਹੀ ਕਰ ਸਕਦਾ ਹੈ। ਝੁੱਗੀਆਂ ਵਿੱਚ ਜਾ ਕੇ ਉੱਥੇ ਸਕੂਲ ਬਣਾਉਣਾ ਤੇ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਣਾ, ਨੈਤਿਕ ਕਦਰਾਂ ਕੀਮਤਾਂ ਸਿਖਾਉਣਾ ਤੇ ਨਸ਼ਿਆਂ ਬਾਰੇ ਜਾਗਰੂਕ ਕਰਨਾ, ਮੈਂ ਸਮਝਦਾ ਹਾਂ ਕਿ ਡਾਕਟਰ ਮਿਨਹਾਸ ਦੀ ਸਮਾਜ ਨੂੰ ਬਹੁਤ ਵੱਡੀ ਦੇਣ ਹੈ। ਮੈਂ ਉਹਨਾਂ ਦੀ ਇਸ ਅਦੁੱਤੀ ਸੇਵਾ ਨੂੰ ਸਲਾਮ ਕਰਦਾ ਤੇ ਆਸ ਕਰਦਾ ਕਿ ਅੱਗੇ ਤੋਂ ਵੀ ਉਹ ਇਸ ਮਾਰਗ ਉੱਪਰ ਅਡੋਲਤਾ, ਨਿਡਰਤਾ ਤੇ ਦ੍ਰਿੜ ਇਰਾਦੇ ਨਾਲ ਚੱਲਦੇ ਰਹਿਣਗੇ। ਗੁਰੂ ਉਹਨਾਂ ਨੂੰ ਹੋਰ ਬਲ ਬਖਸ਼ੇ। ਲੇਖਕ ਅਤੇ ਕਵੀ ਸਰਜੀਤ ਸਿੰਘ ਮਰਜਾਰਾ ਮੰਡੀ ਗੋਬਿੰਦਗੜ੍ਹ ਨੇ ਕਿਹਾ ਕਿ ਡਾਕਟਰ ਕੁਲਵਿੰਦਰ ਕੌਰ ਮਿਨਹਾਸ ਪੰਜਾਬੀ ਸਾਹਿਤ ਦੀ ਅਜਿਹੀ ਲੇਖਿਕਾ ਹੈ ਜਿਸ ਨੇ ਨਾਵਲਾਂ ਦੀ ਰਚਨਾ ਕਰਕੇ ਸਾਹਿਤ ਵਿੱਚ ਆਪਣੀ ਪਛਾਣ ਬਣਾਈ ਹੈ। ਪੰਜਾਬੀ ਸਾਹਿਤ ਦੇ ਅਜੋਕੇ ਬਾਬਾ ਬੋਹੜ, ਸ਼੍ਰੋਮਣੀ ਸਾਹਿਤਕਾਰ ਤੇ ਸਾਹਿਤ ਰਤਨ ਨਾਲ ਨਿਵਾਜੇ ਨਾਵਲਕਾਰ ਸਰਦਾਰ ਜਸਵੰਤ ਸਿੰਘ ਕੰਵਲ ਦਾ ਨਾਂ ਸੁਣਦਿਆਂ ਹੀ ਨਾਵਲਾਂ ਦੀ ਦੁਨੀਆ ਵਿੱਚ ਪੁੱਜਣਾ ਸੁਭਾਵਿਕ ਹੈ। ਖੁਸ਼ੀ ਇਸ ਗੱਲ ਦੀ ਹੈ ਕਿ ਕੰਵਲ ਸਾਹਿਬ ਦੀ ਆਸ਼ੀਰਵਾਦ ਵੀ ਡਾਕਟਰ ਮਿਨਹਾਸ ਦੇ ਅੰਗ ਸੰਗ ਹੈ। ਦਸ਼ਮੇਸ਼ ਪਿਤਾ ਮੇਰੇ ਅੰਗ ਸੰਗ ਆਪ ਦੀ ਇੱਕ ਹੋਰ ਪੁਸਤਕ ਹੈ ਜਿਸ ਵਿੱਚ ਡਾਕਟਰ ਮਿਨਹਾਸ ਨੇ ਦਸ਼ਮੇਸ਼ ਪਿਤਾ ਨੂੰ ਆਪਣੇ ਅੰਗ ਸੰਗ ਦਿਖਾਇਆ ਹੈ।
ਇਹ ਪੁਸਤਕ ਝੁੱਗੀਆਂ ਦੇ ਲਾਲ ਝੁੱਗੀਆਂ ਝੌਂਪੜੀਆਂ ਵਿੱਚ ਵਸਦੇ ਬੱਚਿਆਂ ਦੀ ਦਾਸਤਾਨ ਹੈ, ਜਿਸ ਨੂੰ ਲੇਖਕਾ ਨੇ ਨਿਹਾਇਤ ਪ੍ਰਵੀਨਤਾ ਸਹਿਤ ਆਪਣੇ ਹੰਢਾਏ ਪਲਾਂ ਨੂੰ ਸਾਹਿਤ ਸਨੇਹੀਆਂ ਨਾਲ ਸਾਂਝਾ ਕੀਤਾ ਹੈ। ਇਸ ਪੁਸਤਕ ਵਿੱਚ ਵੀ ਡਾਕਟਰ ਮਿਨਹਾਸ ਨੇ ਗੁਰੂ ਸਾਹਿਬ ਜੀ ਨੂੰ ਆਪਣੇ ਅੰਗ ਸੰਗ ਹੁੰਦਿਆਂ ਦੱਸਿਆ ਹੈ। ਲੇਖਕਾ ਨੇ ਸਮਾਜ ਸੇਵਾ ਨੂੰ ਜੋ ਬਿਲਕੁਲ ਨਿਸ਼ਕਾਮ ਹੈ, ਵਿਖੜੇ ਪੈਂਡਿਆਂ ਦਾ ਰਾਹ ਦਰਸਾਇਆ। ਉਹ ਝੁੱਗੀ ਝੌਂਪੜੀਆਂ ਵਿੱਚ ਵਸਦੇ ਛੋਟੇ ਬੱਚਿਆਂ ਨੂੰ ਗਿਆਨ ਦੇ ਤੀਜੇ ਨੇਤਰ ਨਾਲ ਰੁਸ਼ਨਾਉਂਦੀ ਦਿਖਾਈ ਦਿੰਦੀ ਹੈ, ਪਰੰਤੂ ਹਨੇਰੇ ਵਿੱਚ ਭਟਕਦੇ ਪਦਾਰਥਵਾਦੀ ਰੁਚੀਆਂ ਦੇ ਸੁਆਮੀ ਲੋਕਾਂ ਨੂੰ ਅਜਿਹੀ ਸੇਵਾ ਰਾਸ ਨਹੀਂ ਆਉਂਦੀ, ਸਗੋਂ ਉਸ ਦਾ ਪੈਰ ਪੈਰ ਤੇ ਡਟ ਕੇ ਵਿਰੋਧ ਕਰਦੇ ਹਨ। ਵਿਰੋਧਤਾ ਦੀਆਂ ਇਹ ਚੰਗਿਆੜੀਆਂ ਉਸ ਦੇ ਸਕੂਲ ਦੀ ਝੁੱਗੀ ਨੂੰ ਤਾਂ ਖਾਲੀ ਕਰਵਾਉਣ ਵਿੱਚ ਸਫਲ ਹੋ ਜਾਂਦੀਆਂ ਨੇ, ਪਰੰਤੂ ਸਕੂਲ ਨੂੰ ਬੰਦ ਕਰਵਾਉਣ ਦਾ ਸੁਪਨਾ ਪੂਰਾ ਨਹੀਂ ਹੁੰਦਾ। ਡਾਕਟਰ ਮਿਨਹਾਸ ਦ੍ਰਿੜ ਇਰਾਦੇ ਨਾਲ ਸਕੂਲ ਨੂੰ ਆਪਣੇ ਪਲਾਟ ਵਿੱਚ ਸ਼ਿਫਟ ਕਰ ਲੈਂਦੇ ਹਨ, ਪਰ ਆਪਣੇ ਮਿਸ਼ਨ ਵਿੱਚ ਅਡੋਲ ਤੁਰਦੇ ਦਿਖਾਈ ਦਿੰਦੇ ਹਨ। ਇਹੋ ਉਹਨਾਂ ਦੀ ਵੱਡੀ ਸਫਲਤਾ ਹੈ। ਪੁਸਤਕ ਨੂੰ ਲੇਖਕਾਂ ਨੇ 19 ਸਿਰਲੇਖਾਂ ਹੇਠ ਅੰਕਿਤ ਕੀਤਾ ਹੈ। ਹਰ ਸਿਰਲੇਖ ਉਸ ਦੇ ਵਿਚਲੀ ਸਮੱਗਰੀ ਆਪਣੇ ਆਪ ਵਿੱਚ ਹੀ ਰੌਚਕ ਤੇ ਡਾਕਟਰ ਮਿਨਹਾਸ ਇਸ ਗੱਲ ਲਈ ਵਧਾਈ ਦੇ ਪਾਤਰ ਨੇ ਕਿ ਉਹਨਾਂ ਉਹ ਕੁਝ ਕਰਨ ਲਈ ਮਨ ਬਣਾਇਆ ਜਿੱਥੇ ਜਾਣ ਲਈ ਹਰ ਕੋਈ ਸੰਗਦਾ ਤੇ ਨੱਕ ਚੜ੍ਹਾਉਂਦਾ ਹੈ। ਪਰ ਇਹ ਡਾਕਟਰ ਮਿਨਹਾਸ ਹਨ ਜੋ ਝੁੱਗੀ ਝੌਂਪੜੀਆਂ ਵਿੱਚ ਆਪਣੀ ਝੁੱਗੀ ਬਣਾ ਕੇ ਸਮਾਜ, ਸਰਕਾਰ ਤੇ ਨਿਸ਼ਕਾਮ ਸੇਵਕਾਂ ਨੂੰ ਇੱਕ ਪੈਗਾਮ ਦੇਣਾ ਚਾਹੁੰਦੇ ਹਨ ਤੇ ਉਹ ਪੈਗਾਮ ਪੜ੍ਹਨ ਪਿੱਛੋਂ ਹਰ ਕੋਈ ਸੂਝਵਾਨ ਤੇ ਦਿਲ ਗੁਰਦੇ ਵਾਲਾ ਡਾਕਟਰ ਮਿਨਹਾਸ ਨੂੰ ਸਿਜਦਾ ਕੀਤੇ ਬਿਨਾਂ ਨਹੀਂ ਰਹਿ ਸਕਦਾ। ਆਖਰ ਕੋਈ ਤਾਂ ਹੈ ਜਿਸ ਤੋਂ ਡਾਕਟਰ ਮਿਨਹਾਸ ਨੂੰ ਅਜਿਹਾ ਜਟਿਲ ਕਾਰਜ ਕਰਨ ਦੀ ਪ੍ਰੇਰਣਾ ਮਿਲੀ। ਇਸ ਗੱਲ ਦਾ ਉੱਤਰ ਉਹਨਾਂ ਨੇ ਆਪਣੇ ਸ਼ਬਦਾਂ ਵਿੱਚ ਹੀ ਅੰਕਿਤ ਕੀਤਾ। ਗੁਰਬਾਣੀ ਨੇ ਮੈਨੂੰ ਲੋੜਵੰਦਾਂ ਤੇ ਗਰੀਬ ਗੁਰਬਿਆਂ ਦੀ ਮਦਦ ਕਰਨ ਲਈ ਪ੍ਰੇਰਿਤ ਕੀਤਾ। ਇਹ ਬਹੁਤ ਹੀ ਅਚੰਭੇ ਭਰੀ ਗੱਲ ਹੈ ਕਿ ਕਿਸੇ ਨੇ ਇੱਕ ਪੰਕਤੀ ਵੀ ਮੈਨੂੰ ਗੁਰਬਾਣੀ ਦੀ ਕਦੇ ਸਿਖਾਈ ਨਹੀਂ, ਫਿਰ ਮੈਨੂੰ ਗੁਰਬਾਣੀ ਪੜ੍ਹਨੀ ਕਿਵੇਂ ਆ ਗਈ? ਇਹ ਗੱਲ ਪੜ੍ਹਨ ਸੁਣਨ ਵਿੱਚ ਆਉਂਦੀ ਹੈ ਕਿ ਜਦੋਂ ਬੱਚਾ ਮਾਤਾ ਪਿਤਾ ਦੇ ਗਰਭ ਵਿੱਚ ਹੁੰਦਾ, ਉਸ ਵਕਤ ਮਾਂ ਜੋ ਵੀ ਸੁਣਦੀ ਤੇ ਪੜ੍ਹਦੀ ਹੈ ਜਾਂ ਕੁਝ ਕਰਦੀ ਹੈ, ਉਸ ਦਾ ਸਿੱਧਾ ਪ੍ਰਭਾਵ ਬੱਚੇ ਉੱਪਰ ਪੈਂਦਾ ਹੈ। ਗੁਰਬਾਣੀ ਦੇ ਸੰਬੰਧ ਵਿੱਚ ਮੇਰੇ ਨਾਲ ਵੀ ਕੁਝ ਇਸੇ ਪ੍ਰਕਾਰ ਹੋਇਆ। ਇਸ ਕਥਨ ਦੇ ਬਾਅਦ ਡਾਕਟਰ ਮਿਨਹਾਸ ਨੇ ਇਹ ਵੀ ਲਿਖਿਆ, ਇੱਕ ਵਾਰੀ ਮੇਰੀ ਜਨਮਦਾਤੀ ਨੇ ਮੈਨੂੰ ਦੱਸਿਆ ਕਿ ਉਹਨਾਂ ਦਿਨਾਂ ਵਿੱਚ ਸਾਂਝੇ ਘਰ ਵਿੱਚ ਅਖੰਡ ਪਾਠ ਸਾਹਿਬ ਰੱਖਿਆ ਹੋਇਆ ਸੀ। ਭਾਈ ਜੀ ਦੁਆਰਾ ਕੀਤਾ ਸਾਰਾ ਪਾਠ ਮੈਂ ਸੁਣਿਆ। ਪਾਠ ਦੀ ਸਮਾਪਤੀ ਉਪਰੰਤ ਭੋਗ ਪਾਇਆ ਗਿਆ। ਜਦੋਂ ਭਾਈ ਜੀ ਨੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦਾ ਜੈਕਾਰਾ ਛੱਡਿਆ, ਉਦੋਂ ਮੇਰਾ ਇਸ ਧਰਤੀ ਉੱਪਰ ਜਨਮ ਹੋਇਆ। ਮੈਨੂੰ ਗੁੜ ਦੀ ਗੁੜ੍ਹਤੀ ਦੀ ਜਗ੍ਹਾ ਤੇ ਕੜਾਹ ਪ੍ਰਸਾਦ ਦੀ ਗੁੜ੍ਹਤੀ ਦਿੱਤੀ ਗਈ। ਮੈਨੂੰ ਗੁਰਬਾਣੀ ਨਾਲ ਪ੍ਰੇਮ ਕਿਉਂ ਹੈ? ਮੈਂ ਸਾਰਾ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸ਼ੁੱਧ ਕਿਵੇਂ ਕਰ ਲੈਂਦੀ ਹਾਂ? ਗੁਰਬਾਣੀ ਦੀਆਂ ਪੰਕਤੀਆਂ ਮੇਰੇ ਅੰਦਰ ਨੂੰ ਕਿਉਂ ਟੁੰਬਦੀਆਂ ਹਨ? ਆਪਣੇ ਜੀਵਨ ਦੀਆਂ ਦੁੱਖ ਸੁੱਖ ਦੀਆਂ ਘੜੀਆਂ ਵਿੱਚ ਮੈਂ ਗੁਰਬਾਣੀ ਤੋਂ ਪ੍ਰੇਰਣਾ ਕਿਉਂ ਲੈਂਦੀ ਹਾਂ? ਇਹ ਸਾਰਾ ਕੁਝ ਇਸ ਕਰਕੇ ਸੰਭਵ ਹੋ ਸਕਿਆ ਕਿ ਜਦੋਂ ਮੈਂ ਮਾਤਾ ਦੇ ਗਰਭ ਵਿੱਚ ਸੀ, ਉਦੋਂ ਮੈਨੂੰ ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸੁਣਨ ਦਾ ਸੁਭਾਗ ਪ੍ਰਾਪਤ ਹੋਇਆ। ਸਪਸ਼ਟ ਹੈ ਕਿ ਗੁਰਬਾਣੀ ਡਾਕਟਰ ਮਿਨਹਾਸ ਲਈ ਪ੍ਰੇਰਨਾ ਸਰੋਤ ਹੈ। ਪੁਸਤਕ ਨੂੰ ਪੜ੍ਹਦਿਆਂ ਕਈ ਅਜਿਹੇ ਪਲ ਵੀ ਆਉਂਦੇ ਹਨ ਜਦੋਂ ਪਾਠਕ ਦਾ ਮਨ ਡੋਲਦਾ ਪ੍ਰਤੀਤ ਹੁੰਦਾ, ਪਰੰਤੂ ਇਹ ਡਾਕਟਰ ਮਿਨਹਾਸ ਸਨ ਜੋ ਗੁਰਬਾਣੀ ਤੋਂ ਪ੍ਰੇਰਿਤ ਹੋ ਕੇ ਆਪਣਾ ਹਰ ਕਾਰਜ ਰਾਸ ਕਰਨ ਦੀ ਜੁਗਤੀ ਜਾਣਦੇ ਹਨ। ਇਹ ਵੀ ਸੱਚ ਹੈ ਕਿ ਜੁਗਤੀ ਵਿੱਚ ਮੁਕਤੀ ਹੈ। ਇੱਕ ਉਰਦੂ ਸ਼ਾਇਰ ਦਾ ਇਹ ਸ਼ੇਰ ਡਾਕਟਰ ਮਿਨਹਾਸ ਉੱਤੇ ਹੂਬ-ਹੂਬ ਢੁਕਦਾ ਹੈ। ਹਮ ਅਕੇਲੇ ਹੀ ਚਲੇ ਥੇ ਜਾਨਿਬੇ ਮੰਜ਼ਿਲ ਮਗਰ ਹਮ ਸਫ਼ਰ ਮਿਲਤੇ ਰਹੇ ਔਰ ਕਾਰਵਾਂ ਬਣਤਾ ਗਿਆ। ਡਾਕਟਰ ਮਿਨਹਾਸ ਦੇ ਇਸ ਕਾਫਲੇ ਵਿੱਚ ਇੱਕ ਬਹੁਤ ਹੀ ਪਿਆਰੀ ਸ਼ਖਸੀਅਤ ਸ਼੍ਰੀ ਨਰੇਸ਼ ਜੈਨ ਹਨ, ਜੋ ਡਾਕਟਰ ਮਿਨਹਾਸ ਦੇ ਕਥਨ ਅਨੁਸਾਰ ਵੇਲੇ ਕੁਵੇਲੇ ਉਹਨਾਂ ਦੀ ਮਦਦ ਕਰਦੇ ਹਨ। ਇਹ ਸਭ ਕੁਝ ਪੜ੍ਹਨ ਨਾਲ ਹੀ ਸੰਬੰਧ ਰੱਖਦਾ ਹੈ।
ਡਾਕਟਰ ਮਿਨਹਾਸ ਦੇ ਇਸ ਕਾਫਲੇ ਨੂੰ ਹੱਲਾਸ਼ੇਰੀ ਤੇ ਅਸੀਸਾਂ ਦੇਣ ਵਾਲਿਆਂ ਵਿੱਚ ਦੋ ਹੋਰ ਮਹਾਨ ਸ਼ਖਸੀਅਤਾਂ ਹਨ, ਜਿਨ੍ਹਾਂ ਵਿੱਚ ਕੌਮਾਂਤਰੀ ਪੱਧਰ ਦੇ ਵਾਤਾਵਰਨ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਤੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਸਾਬਕਾ ਵਾਈਸ ਚਾਂਸਲਰ ਡਾਕਟਰ ਮਨਜੀਤ ਸਿੰਘ ਕੰਗ ਹਨ, ਜੋ ਹਰ ਔਖੀ ਘੜੀ ਵੇਲੇ ਇੱਕ ਰਾਹ ਦਸੇਰੇ ਵਾਂਗ ਡਾਕਟਰ ਮਿਨਹਾਸ ਲਈ ਆਪਣੀਆਂ ਸ਼ੁਭ ਕਾਮਨਾਵਾਂ ਤੇ ਵਿੱਤੀ ਸਹਾਇਤਾ ਦੇਣ ਲਈ ਵੀ ਸਭ ਤੋਂ ਅੱਗੇ ਮੋਹਰੀ ਦਿਖਾਈ ਦਿੰਦੇ ਹਨ। ਡਾਕਟਰ ਕੰਗ ਤਾਂ ਆਪਣੀ ਧਰਮ ਪਤਨੀ ਡਾਕਟਰ ਨੀਤਾ ਨਾਲ ਕਿਤਾਬਾਂ ਵਾਲੇ ਬਾਜ਼ਾਰ ਵਿੱਚ ਡਾਕਟਰ ਮਿਨਹਾਸ ਨੂੰ ਵਿਦਿਆਰਥੀਆਂ ਲਈ ਪੁਸਤਕਾਂ, ਕਾਪੀਆਂ ਤੇ ਲਿਖਣ ਸਮੱਗਰੀ ਖਰੀਦ ਕੇ ਦਿੰਦੇ ਦਿਖਾਈ ਦਿੰਦੇ ਹਨ। ਝੁੱਗੀਆਂ ਝੌਂਪੜੀਆਂ ਵਿੱਚ ਆਪਣੀ ਜ਼ਿੰਦਗੀ ਪਾਉਣ ਵਾਲੀ ਡਾਕਟਰ ਮਿਨਹਾਸ ਝੁੱਗੀ ਦੇ ਆਲੇ ਦੁਆਲੇ ਫੁੱਲ ਬੂਟੇ ਉਗਾ ਕੇ ਮਹਿਕਾਂ ਖਿਲਾਰਨ ਵਿੱਚ ਆਪਣੀ ਮਿਸਾਲ ਆਪ ਬਣ ਕੇ ਸਭ ਲਈ ਮਹਿਕਾਂ ਦੇ ਟੋਏ ਪ੍ਰਦਾਨ ਕਰਦੀ ਹੈ। ਵਾਹਿਗੁਰੂ ਅਜਿਹੇ ਲੋਕਾਂ ਨੂੰ ਸੁਮੱਤ ਬਖਸ਼ੇ ਜੋ ਅਜਿਹੇ ਨੇਕ ਤੇ ਮਹਾਨ ਕਾਰਜਾਂ ਵਿੱਚ ਵੀ ਰਾਹ ਦੇ ਰੋੜੇ ਬਣਦੇ ਹਨ। ਸਾਰੀ ਪੁਸਤਕ ਵਿੱਚ ਡਾਕਟਰ ਸਾਹਿਬਾ ਅਜਿਹੇ ਹਨੇਰਿਆਂ ਨਾਲ ਜੂਝਦੀ ਦਿਖਾਈ ਦਿੰਦੀ ਹੈ। ਜਦੋਂ ਕਦੇ ਵੀ ਉਹ ਡੋਲਦੀ ਹੈ ਤਾਂ ਸਿਮਰਨ ਤੇ ਜਾਪ ਉਸ ਲਈ ਬਹੁਤ ਵੱਡੀ ਢਾਰਸਾ ਬਣਦੇ ਹਨ। ਡਾਕਟਰ ਮਿਨਹਾਸ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ ਦੀ ਧਾਰਨੀ ਹੈ ਤੇ ਉਹ ਇਸ ਵਿੱਚ ਹਰ ਪੱਖੋਂ ਸਫਲ ਵੀ ਹੈ। ਝੁੱਗੀਆਂ ਵਿੱਚ ਚਾਨਣ ਵੰਡਣ ਵਾਲੀ ਡਾਕਟਰ ਮਿਨਹਾਸ ਝੁੱਗੀਆਂ ਨੂੰ ਚਾਨਣ ਚਾਨਣ ਕਰਕੇ ਹੀ ਦਮ ਲਵੇਗੀ, ਅਜਿਹਾ ਮੇਰਾ ਦ੍ਰਿੜ ਵਿਸ਼ਵਾਸ ਹੈ। ਸਾਰੀ ਪੁਸਤਕ ਪੜ੍ਹਨ ਯੋਗ ਹੈ। ਹਰ ਸਿਰਲੇਖ ਆਪਣੇ ਆਪ ਵਿੱਚ ਇੱਕ ਅਕੱਥ ਕਥਾ ਸਮੋਈ ਬੈਠਾ ਹੈ। ਮੇਰਾ ਵਿਸ਼ਵਾਸ ਹੈ ਕਿ ਪਾਠਕ ਪੁਸਤਕ ਤੋਂ ਜ਼ਰੂਰ ਹੀ ਆਪਣਾ ਰਾਹ ਰੁਸ਼ਨਾਉਣਗੇ ਤੇ ਡਾਕਟਰ ਮਿਨਹਾਸ ਵਾਂਗ ਆਪਣੀ ਮੰਜ਼ਿਲ ਤੇ ਪੁੱਜ ਕੇ ਹੀ ਦਮ ਲੈਣਗੇ। ਇੱਕ ਹੋਰ ਸਿੱਖਿਆ ਸ਼ਾਸਤਰੀ ਤੇ ਲੇਖਕ ਸਤਿਆਨੰਦ ਸੇਵਕ ਦਾ ਕਹਿਣਾ ਹੈ ਕਿ ਡਾਕਟਰ ਕੁਲਵਿੰਦਰ ਕੌਰ ਮਿਨਹਾਸ ਇੱਕ ਪੂਰਨ ਗੁਰਸਿੱਖ ਹੈ ਤੇ ਸਿੱਖੀ ਦੇ ਦੋ ਵਿਸ਼ੇਸ਼ ਗੁਣ ਸੇਵਾ ਤੇ ਸਿਮਰਨ ਉਸ ਦੀ ਸ਼ਖਸੀਅਤ ਦਾ ਅਭਿੰਨ ਅੰਗ ਹਨ। ਉਹ ਜਾਗਦੇ ਸਮੇਂ ਵਿੱਚ ਹੀ ਨਹੀਂ, ਆਪਣੀ ਸੁਪਤ ਅਵਸਥਾ ਵਿੱਚ ਵੀ ਅਧਿਆਤਮਕ ਕਾਰਜ ਕਰਦੀ ਰਹਿੰਦੀ ਹੈ ਅਤੇ ਉਸ ਦੀ ਪਵਿੱਤਰ ਆਤਮਾ ਹਰ ਵੇਲੇ ਸਰਬੱਤ ਦੇ ਭਲੇ ਬਾਰੇ ਸੋਚਦੀ ਹੈ। ਉਸ ਦਾ ਸੰਵੇਦਨਸ਼ੀਲ ਮਨ ਕਿਸੇ ਦਾ ਦੁੱਖ ਨਹੀਂ ਵੇਖ ਸਕਦਾ ਤੇ ਉਹ ਆਪਣੇ ਤਨ, ਮਨ ਤੇ ਧਨ ਨਾਲ ਸਮਾਜ ਸੇਵਾ ਵਿੱਚ ਲੱਗੀ ਹੋਈ ਹੈ। ਆਪਣੀ ਵਿੱਦਿਆ ਤੇ ਯੋਗਤਾ ਦੇ ਆਧਾਰ ਤੇ ਉਹ ਕਿਸੇ ਯੂਨੀਵਰਸਿਟੀ, ਕਾਲਜ ਜਾਂ ਸਕੂਲ ਵਿੱਚ ਅਧਿਆਪਨ ਕਾਰਜ ਕਰ ਸਕਦੀ ਸੀ ਅਤੇ ਆਪਣੇ ਅਕਾਦਮਿਕ ਅਨੁਭਵ ਨਾਲ ਸਾਹਿਤ ਦੀ ਹੋਰ ਵੱਧ ਸੇਵਾ ਕਰ ਸਕਦੀ ਸੀ, ਪਰ ਉਸਨੇ ਸਮਾਜ ਸੇਵਾ ਦਾ ਉਹ ਖੇਤਰ ਚੁਣਿਆ ਜਿਸ ਵਿੱਚ ਉੱਘੇ ਸਮਾਜ ਸੇਵੀ ਜਾਣ ਤੋਂ ਸੰਕੋਚ ਕਰਦੇ ਹਨ। ਵਿਧਾਤਾ ਸਿੰਘ ਧੀਰ ਦਾ ਇੱਕ ਮਿਸਰਾ ਯਾਦ ਆਉਂਦਾ ਹੈ, ਉੱਥੋਂ ਕਿਹੜਾ ਕੰਡੇ ਹੂੰਝਦਾ ਜਿੱਥੇ ਖੇਡਣ ਪੁੱਤ ਗਰੀਬ ਦੇ। ਡਾਕਟਰ ਮਿਨਹਾਸ ਹਕੀਕਤ ਵਿੱਚ ਇਹ ਕਾਰਜ ਕਰ ਰਹੀ ਹੈ। ਭਾਰਤ ਦੇਸ਼ ਦੀ ਮਹਾਨਤਾ ਬਾਰੇ ਸਾਡੇ ਰਾਜਨੇਤਾ ਉੱਚੇ ਉੱਚੇ ਨਾਅਰੇ ਲਾਉਂਦੇ ਹਨ, ਪਰ ਉਹ ਉਹਨਾਂ ਝੁੱਗੀਆਂ ਵੱਲ ਨਹੀਂ ਵੇਖਦੇ ਜਿਹੜੀਆਂ ਇਸ ਨਾਅਰੇ ਨੂੰ ਸ਼ਰਮਸਾਰ ਕਰਦੀਆਂ ਹੋਈਆਂ ਸਾਡੇ ਸਾਰੇ ਦੇਸ਼ ਵਿੱਚ ਮੌਜੂਦ ਹਨ, ਸ਼ਹਿਰਾਂ ਵਿੱਚ, ਪਿੰਡਾਂ ਵਿੱਚ, ਮਹਾਨਗਰਾਂ ਵਿੱਚ। ਵੱਡੇ ਸ਼ਹਿਰਾਂ ਵਿੱਚ ਤਾਂ ਹੁਣ ਜੇ ਜੇ ਕਲੋਨੀਆਂ ਵੀ ਬਣ ਗਈਆਂ ਹਨ, ਜਿਸ ਦਾ ਅਰਥ ਹੁੰਦਾ ਝੁੱਗੀ ਝੌਂਪੜੀ ਕਲੋਨੀ। ਝੁੱਗੀਆਂ ਵਿੱਚ ਸੇਵਾ ਕਰਨ ਕੌਣ ਜਾਂਦਾ ਹੈ? ਰਾਜਨੇਤਾ ਵੋਟਾਂ ਮੰਗਣ ਤਾਂ ਚਲੇ ਜਾਣਗੇ, ਉਹਨਾਂ ਦੇ ਬੱਚਿਆਂ ਦੀ ਸੇਵਾ ਤੇ ਸਿੱਖਿਆ ਦੀ ਪਰਵਾਹ ਕਿਸ ਨੂੰ ਹੈ? ਇਹਨਾਂ ਲੋਕਾਂ ਦੇ ਜੀਵਨ ਪੱਧਰ ਦੀ ਚਿੰਤਾ ਕਿਸੇ ਨੂੰ ਨਹੀਂ, ਸਰਕਾਰ ਨੂੰ ਵੀ ਨਹੀਂ। ਕਦੇ-ਕਦੇ ਕੋਈ ਦਾਨੀ ਸੱਜਣ ਆ ਜਾਣਗੇ ਤੇ ਲੰਗਰ ਲਗਾ ਕੇ ਪੁੰਨ ਕਮਾਉਣਗੇ ਤਾਂ ਜੋ ਉਹਨਾਂ ਦਾ ਅੱਗਾ ਸੌਰ ਜਾਵੇ, ਪਰ ਉਹਨਾਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਬਾਰੇ ਸੋਚਣ ਦੀ ਕਿਸੇ ਨੂੰ ਫੁਰਸਤ ਨਹੀਂ। ਇਹ ਡਾਕਟਰ ਕੁਲਵਿੰਦਰ ਕੌਰ ਮਿਨਹਾਸ ਵਰਗੇ ਸਮਾਜ ਸੇਵੀ ਹੀ ਹਨ ਜੋ ਆਪਣੇ ਨਿੱਜੀ ਵਿਕਾਸ ਦੀ ਪਰਵਾਹ ਨਾ ਕਰਦੇ ਹੋਏ ਉੱਥੇ ਜਾਂਦੇ ਹਨ ਅਤੇ ਉਸ ਨੂੰ ਪਤਾ ਲੱਗਦਾ ਹੈ ਕਿ ਇੱਥੇ ਮੰਗਤੇ ਵੀ ਹਨ, ਕਿਰਤੀ ਵੀ, ਸ਼ਰਾਬੀ ਵੀ ਹਨ, ਜੂਏਬਾਜ਼ ਵੀ, ਚੋਰ ਵੀ ਹਨ, ਜੇਬ ਕਤਰੇ ਵੀ, ਝਗੜਾਲੂ ਵੀ ਹਨ, ਸਮਝਦਾਰ ਵੀ। ਇਹਨਾਂ ਦੇ ਬੱਚੇ ਸੜਕਾਂ ਤੇ ਅਵਾਰਾਗਰਦੀ ਕਰਦੇ ਹਨ, ਸਟੇਸ਼ਨਾਂ ਤੇ ਬੱਸ ਅੱਡਿਆਂ ਤੇ ਮੰਗਣ ਜਾਂਦੇ ਹਨ, ਮਾਂ-ਬਾਪ ਨਾਲ ਦਾਰੂ ਵੀ ਪੀਂਦੇ ਹਨ ਤੇ ਗੁਟਕਾ ਵੀ ਖਾਂਦੇ ਹਨ। ਇਹਨਾਂ ਬੱਚਿਆਂ ਦੀ ਸੇਵਾ ਤੇ ਸਿੱਖਿਆ ਦਾ ਕੰਮ ਕਰਦੀ ਹੈ ਡਾਕਟਰ ਕੁਲਵਿੰਦਰ ਕੌਰ ਮਿਨਹਾਸ।
ਡਾਕਟਰ ਕੁਲਵਿੰਦਰ ਮਿਨਹਾਸ ਦਾ ਉੱਦਮ ਨਿਸ਼ਚੇ ਹੀ ਅਦੁੱਤੀ ਹੈ। ਉਹ ਉਹਨਾਂ ਬੱਚਿਆਂ ਨੂੰ ਪੜ੍ਹਾਉਂਦੀ ਹੈ ਜਿਨ੍ਹਾਂ ਨੂੰ ਉਹਨਾਂ ਦੇ ਮਾਂ-ਬਾਪ ਮੰਗਣ ਲਈ ਮਜਬੂਰ ਕਰਦੇ ਹਨ, ਸਕੂਲ ਨਹੀਂ ਭੇਜਦੇ ਤੇ ਛੋਟੇ-ਮੋਟੇ ਜੁਰਮ ਵੀ ਕਰਵਾਉਂਦੇ ਹਨ। ਇੱਕ ਅਜਿਹੀ ਬਸਤੀ ਵਿੱਚ ਕੁਲਵਿੰਦਰ ਨੇ ਆਸ ਦਾ ਦੀਵਾ ਜਗਾਇਆ ਹੈ। ਉਹਨਾਂ ਬੱਚਿਆਂ ਨੂੰ ਸਿੱਖਿਆ ਦਾ ਚਾਨਣ ਹੀ ਨਹੀਂ ਦਿੱਤਾ, ਉਹਨਾਂ ਵਿੱਚ ਸਦਾਚਾਰਕ ਗੁਣ ਵੀ ਪੈਦਾ ਕੀਤੇ ਹਨ। ਉਹਨਾਂ ਨੂੰ ਭੈੜੇ ਕੰਮਾਂ ਤੋਂ ਹਟਾਇਆ ਹੈ, ਉਹਨਾਂ ਦੇ ਜੀਵਨ ਵਿੱਚ ਆਸ ਦੀ ਕਿਰਨ ਜਗਾਈ ਹੈ। ਇੰਨਾ ਹੀ ਨਹੀਂ, ਉਹਨਾਂ ਨੇ ਉਹਨਾਂ ਦੇ ਮਾਂ-ਬਾਪ ਨੂੰ ਸਾਫ਼ ਸੁਥਰਾ ਜੀਵਨ ਬਿਤਾਉਣ ਦੀ ਪ੍ਰੇਰਣਾ ਦਿੱਤੀ ਹੈ। ਕਈਆਂ ਦੀ ਤਾਂ ਆਰਥਿਕ ਸਹਾਇਤਾ ਵੀ ਕੀਤੀ ਹੈ। ਉਹਨਾਂ ਝੁੱਗੀ ਵਾਸੀਆਂ ਲਈ ਤਾਂ ਡਾਕਟਰ ਕੁਲਵਿੰਦਰ ਮਿਨਹਾਸ ਕੋਈ ਦੇਵੀ ਹੈ ਜੋ ਉਹਨਾਂ ਦੇ ਜੀਵਨ ਵਿੱਚ ਚਾਨਣ ਲੈ ਕੇ ਆਈ ਹੈ। ਸਿੱਟੇ ਵਜੋਂ ਉਹਨਾਂ ਵਿੱਚ ਕਈਆਂ ਨੇ ਉਸ ਦੀ ਕਈ ਮੌਕਿਆਂ ਤੇ ਸਹਾਇਤਾ ਵੀ ਕੀਤੀ ਹੈ, ਉਸ ਦੀ ਝੁੱਗੀ ਨੂੰ ਸਜਾਇਆ ਤੇ ਸੰਵਾਰਿਆ ਹੈ, ਉਸ ਨੂੰ ਇੱਕ ਮਿੰਨੀ ਸਕੂਲ ਦੀ ਸ਼ਕਲ ਦਿੱਤੀ ਹੈ। ਡਾਕਟਰ ਮਿਨਹਾਸ ਦੀ ਪ੍ਰੇਰਣਾ ਨਾਲ ਉਹਨਾਂ ਨੇ ਆਪਣੀਆਂ ਝੁੱਗੀਆਂ ਵਿੱਚ ਵੀ ਸਫਾਈ ਕਰਨੀ ਸ਼ੁਰੂ ਕੀਤੀ ਹੈ ਤੇ ਆਲੇ ਦੁਆਲੇ ਵਿੱਚ ਕਈ ਚੰਗੀਆਂ ਤਬਦੀਲੀਆਂ ਲਿਆਂਦੀਆਂ ਹਨ। ਕੁਲਵਿੰਦਰ ਦੇ ਇਸ ਮਿਸ਼ਨ ਦੀ ਸ਼ਲਾਘਾ ਵੀ ਹੋਈ ਹੈ। ਕਈਆਂ ਨੇ ਉਸ ਦੀ ਇਸ ਕੰਮ ਵਿੱਚ ਮਦਦ ਵੀ ਕੀਤੀ ਹੈ। ਕਈ ਸੰਸਥਾਵਾਂ ਇਸ ਲਈ ਅੱਗੇ ਆਈਆਂ ਹਨ। ਸੰਤ ਬਲਬੀਰ ਸਿੰਘ ਸੀਚੇਵਾਲ, ਡਾਕਟਰ ਮਨਜੀਤ ਸਿੰਘ ਕੰਗ, ਸਾਬਕਾ ਉਪ ਕੁਲਪਤੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਰਾਜਾ ਨਰਿੰਦਰ ਸਿੰਘ ਤੇ ਹੋਰ ਕਈ ਸੱਜਣਾਂ ਨੇ ਕੇਵਲ ਨੈਤਿਕ ਹੀ ਨਹੀਂ, ਆਰਥਿਕ ਸਹਾਇਤਾ ਵੀ ਕੀਤੀ ਹੈ। ਉਸ ਦੇ ਵਿਦਿਆਰਥੀਆਂ ਨੇ ਵੀ ਉਸ ਦੇ ਇਸ ਸ਼ੁਭ ਕਾਰਜ ਵਿੱਚ ਬਣਦਾ ਯੋਗਦਾਨ ਪਾਇਆ ਹੈ, ਪਰ ਬਹੁਤਾ ਭਾਰ ਡਾਕਟਰ ਕੁਲਵਿੰਦਰ ਮਿਨਹਾਸ ਨੇ ਆਪ ਹੀ ਚੁੱਕਿਆ। ਉਸ ਦੇ ਵਿਰੋਧੀਆਂ ਦੀ ਵੀ ਕਮੀ ਨਹੀਂ। ਕਈਆਂ ਨੇ ਉਸ ਉੱਪਰ ਸਰਕਾਰੀ ਤੇ ਗੈਰ ਸਰਕਾਰੀ ਜ਼ਮੀਨ ਤੇ ਕਬਜ਼ਾ ਕਰਨ ਦਾ ਇਲਜ਼ਾਮ ਵੀ ਲਾਇਆ ਤੇ ਕਈਆਂ ਉਸ ਦੀਆਂ ਸ਼ਿਕਾਇਤਾਂ ਉੱਚ ਅਧਿਕਾਰੀਆਂ ਤੱਕ ਕੀਤੀਆਂ। ਉਸ ਤੇ ਦਬਾਅ ਬਣਾਉਣ ਲਈ ਉਸ ਦੇ ਝੁੱਗੀ ਵਾਲੇ ਸਕੂਲ ਦੇ ਆਲੇ ਦੁਆਲੇ ਝੁੱਗੀਆਂ ਢਾਹ ਦਿੱਤੀਆਂ ਗਈਆਂ ਅਤੇ ਉਸ ਦੇ ਸਕੂਲ ਨੂੰ ਨੁਕਸਾਨ ਪਹੁੰਚਾਇਆ ਗਿਆ। ਇਸ ਕੰਮ ਵਿੱਚ ਕਈ ਲੇਖਕ ਤੇ ਬੁੱਧੀਜੀਵੀ ਵੀ ਸ਼ਾਮਲ ਸਨ, ਜਿਨ੍ਹਾਂ ਦੇ ਨਾਂ ਉਹ ਨਹੀਂ ਲੈਂਦੀ। ਉਸਨੇ ਜ਼ਮੀਨ ਮਾਲਕਾਂ ਨੂੰ ਯਕੀਨ ਦਿਵਾਇਆ ਕਿ ਕਿਸੇ ਬਕਾਇਦਾ ਉਸਾਰੀ ਦੀ ਸੂਰਤ ਵਿੱਚ ਉਹ ਆਪਣਾ ਸਕੂਲ ਉੱਥੋਂ ਹਟਾ ਲਵੇਗੀ, ਪਰ ਉਸ ਦੀ ਕਿਸੇ ਨਾ ਸੁਣੀ ਤੇ ਅੰਤ ਨੂੰ ਇੱਕ ਦਿਨ ਉਸ ਨੂੰ ਆਪਣਾ ਝੁੱਗੀ ਵਾਲਾ ਸਕੂਲ ਹਟਾ ਕੇ ਆਪਣੇ ਇੱਕ ਪਰਿਵਾਰਕ ਖਾਲੀ ਪਲਾਟ ਵਿੱਚ ਲਿਜਾਣਾ ਪਿਆ। ਇੱਥੇ ਉਹ ਅਜੇ ਵੀ ਉਹਨਾਂ ਗਰੀਬ ਬੱਚਿਆਂ ਦੀ ਸੇਵਾ ਤੇ ਸਿੱਖਿਆ ਦਾ ਕੰਮ ਕਰ ਰਹੀ ਹੈ। ਉਸ ਦੇ ਹੌਸਲੇ ਤੇ ਹਿੰਮਤ ਨੂੰ ਸਲਾਮ ਕਰਨਾ ਬਣਦਾ ਹੈ। ਆਪਣੀ ਸਮਰੱਥਾ ਅਨੁਸਾਰ ਉਹ ਸਮਾਜ ਦੇ ਇਸ ਪਛੜੇ ਤੇ ਤਿਰਸਕਾਰੇ ਵਰਗ ਦੀ ਸੇਵਾ ਕਰ ਰਹੀ ਹੈ। ਮੈਨੂੰ ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦੇ ਉੱਦਮ ਤੇ ਵਿਸ਼ੇਸ਼ ਗੌਰਵ ਦਾ ਅਹਿਸਾਸ ਵੀ ਹੈ। ਉਹ ਪੰਜਾਬੀ ਸੱਭਿਆਚਾਰ ਅਕਾਦਮੀ ਲੁਧਿਆਣਾ ਦੀ ਜਨਰਲ ਸਕੱਤਰ ਹੈ, ਜਿਸ ਦਾ ਮੈਂ ਪ੍ਰਧਾਨ ਹਾਂ। ਮੈਂ ਕਈ ਵਾਰੀ ਉਸ ਦੇ ਝੁੱਗੀ ਵਾਲੇ ਸਕੂਲ ਵਿੱਚ ਗਿਆ ਹਾਂ ਅਤੇ ਬੱਚਿਆਂ ਨੂੰ ਵੀ ਮਿਲਿਆ ਹਾਂ। ਮੈਨੂੰ ਮਾਣ ਹੈ ਕਿ ਉਹ ਮਨੁੱਖੀ ਸੱਭਿਆਚਾਰ ਦੀ ਨਿਰਸਵਾਰਥ ਸੇਵਾ ਕਰ ਰਹੀ ਹੈ ਅਤੇ ਉਸਨੇ ਕਈ ਬੱਚਿਆਂ ਵਿੱਚ ਨੈਤਿਕ, ਧਾਰਮਿਕ ਅਤੇ ਸੱਭਿਆਚਾਰਕ ਕਦਰਾਂ ਦਾ ਵਿਕਾਸ ਕੀਤਾ, ਜੋ ਸਾਡੇ ਮਹਾਨ ਭਾਰਤ ਦੇ ਅਣਗੌਲੇ ਅੰਗ ਹਨ। ਡਾਕਟਰ ਮਿਨਹਾਸ ਉਹਨਾਂ ਲਈ ਇੱਕ ਸਦੀਵੀ ਰੋਲ ਮਾਡਲ ਹੈ। ਮੈਂ ਪਾਠਕਾਂ ਨੂੰ ਬੇਨਤੀ ਕਰਾਂਗਾ ਕਿ ਉਸ ਦੇ ਸੰਘਰਸ਼ ਦੀ ਗਾਥਾ ਨੂੰ ਉਹ ਧਿਆਨ ਨਾਲ ਪੜ੍ਹਨ ਅਤੇ ਉਸ ਨੂੰ ਆਪਣਾ ਹਰ ਸੰਭਵ ਸਹਿਯੋਗ ਦੇਣ। ਉਧਰ ਇੱਕ ਹੋਰ ਸ਼ਖਸੀਅਤ ਸਰਜੀਤ ਸਿੰਘ ਸਾਜਨ ਜੀ ਨੇ ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦਾ ਇੱਕ ਕਾਵਿ ਚਿੱਤਰ ਉਹਨਾਂ ਦੇ ਨਾਮ ਅੱਖਰ ਅਨੁਸਾਰ ਪੇਸ਼ ਕੀਤਾ ਹੈ। ਕੱਕੇ ਨੂੰ ਔਂਕੜ। ਕੁਸ਼ਲਤਾ ਤਾਂ ਰੱਬ ਬਖਸ਼ਦਾ ਹੈ, ਫਿਰ ਕੌਸ਼ਲਤਾ ਵਿਖਾਉਂਦਾ ਹੈ ਮਨੁੱਖ। ਸ਼ਬਦ ਥੀਂ ਜੰਮਿਆ ਸ਼ਬਦਾਂ ਦੀ ਰਾਹੀਂ ਆਪਾ ਜਤਾਉਂਦਾ ਹੈ ਮਨੁੱਖ। ਸ਼ੋਹਰਤ ਦੇ ਭੁੱਖੇ ਬੜੇ ਨੇ ਜੋ ਰੱਜਦੇ ਹੀ ਨਹੀਂ, ਕੋਈ ਵਿਰਲਾ ਹੀ ਹੈ ਜੋ ਲੈ ਕੇ ਲੁਟਾਉਂਦਾ ਹੈ ਮਨੁੱਖ। ਲੱਲਾ। ਲਕਬ ਇੱਕ ਹੀ ਨਹੀਂ ਮਾਣ, ਦੋ ਚਾਰ ਲੱਗ ਜਾਣ ਜੇਕਰ। ਲੋੜ ਤੋਂ ਵੱਧ ਕਿਧਰੇ ਮਨੁੱਖ ਨੂੰ ਮਿਲ ਜਾਵੇ ਮਾਣ ਜੇਕਰ, ਉਹ ਫੇਰ ਕਿਸੇ ਨੂੰ ਆਪਣੀ ਨਜ਼ਰ ਥੱਲੇ ਨਹੀਂ ਲਿਆਉਂਦਾ ਹੈ। ਪਾਇਆਂ ਤੋਂ ਜ਼ਿਆਦਾ ਕਦੇ ਮਨੁੱਖ ਨੂੰ ਮਿਲ ਜਾਏ ਤਾਣ ਜੇਕਰ।
ਵਾਵੇ ਨੂੰ ਸਿਹਾਰੀ ਉੱਤੇ ਟਿੱਪੀ। ਵਿਡੰਬਣਾ ਹੈ ਇਹ ਕਿ ਆਪਣੇ ਲਈ ਹੀ ਜੀਂਦਾ ਹੈ ਮਨੁੱਖ, ਵਲ ਛਲ ਕਰਕੇ ਅਮੀਰ ਹੋਰ ਅਮੀਰ ਥੀਂਦਾ ਹੈ ਮਨੁੱਖ। ਜ਼ਖਮ ਦੇਣ ਵਾਲੇ ਤਾਂ ਇਸ ਦੁਨੀਆ 'ਚ ਬਥੇਰੇ ਮਿਲ ਜਾਣਗੇ, ਜਿਸ ਪੀੜ ਹੰਢਾਈ ਹੋਵੇ ਉਹ ਪੁਰਾਣੇ ਜ਼ਖਮ ਸੀਂਦਾ ਹੈ ਮਨੁੱਖ। ਦੱਦਾ। ਦਰਸ ਕੀਤਾ ਹੈ ਤੁਹਾਨੂੰ ਵੀ ਕਰਵਾਵਾਂ ਅੱਜ ਅਜਿਹੇ ਇਨਸਾਨ ਦਾ, ਮੇਰੇ ਨੈਣਾਂ ਨੂੰ ਜਿਸ ਦਾ ਕੱਦ ਉੱਚਾ ਜਾਪਿਆ ਜੀਵ ਮਹਾਨ ਦਾ, ਪਰ ਉਪਕਾਰ ਅਤੇ ਤਿਆਗ ਦੀ ਭਾਵਨਾ ਨਾਲ ਜਿਸ ਨੇ ਲਬਰੇਜ਼ ਹੋ ਕੇ ਗੁਰਬਤ ਨੂੰ ਵੰਡਿਆ ਬਹੁਮੁੱਲਾ ਖਜ਼ਾਨਾ ਬਿਨਾਂ ਭੇਦਭਾਵ ਗਿਆਨ ਦਾ। ਰਾਰਾ। ਰਹਿਮ ਕੀਤਾ ਹੈ ਮੌਲਾ ਨੇ, ਦਇਆ ਉਸ ਦੀ ਝੋਲੀ 'ਚ ਪਾਈ ਹੈ, ਪੇਟੋਂ ਭੁੱਖੇ ਝੁੱਗੀਆਂ 'ਚ ਰਹਿੰਦੇ ਅੱਧ ਨੰਗਿਆਂ ਵੱਲ ਝਾਤ ਪਾਈ ਹੈ। ਅਸ਼ਕੇ ਉਸ ਤੇ ਜਿਸ ਤਰੱਦਦ ਕਰ ਵਿੱਦਿਆ ਦੀ ਮਹਾਨਤਾ ਦਰਸਾਈ ਹੈ। ਕੱਕੇ ਨੂੰ ਕਨੌੜਾ। ਕੌਣ ਹੈ ਜੋ ਉਸ ਦੇ ਕਦਮਾਂ ਨਾਲ ਕਦਮ ਮਿਲਾ ਕੇ ਤੁਰੇ, ਗਿਆਨ ਦੀਆਂ ਮਿਸ਼ਾਲਾਂ ਜਗਾ ਕੇ ਹਨੇਰਿਆਂ 'ਚ ਚਾਨਣ ਫੈਲਾ ਕੇ ਤੁਰੇ। ਉਸ ਦੇ ਰਾਹ ਵਿੱਚ ਰੋੜੇ ਅੜਕਾਉਣ ਵਾਲੇ ਤਾਂ ਬੜੇ ਆਏ ਨੇ, ਨਿੱਤਰੇ ਕੋਈ ਮੈਦਾਨ ਵਿੱਚ ਜੋ ਇਸ ਦੇ ਰਾਹੀਂ ਖਿਲਰੇ ਰੋੜੇ ਹਟਾ ਕੇ ਤੁਰੇ। ਰਾਰਾ। ਰੰਜ ਨਹੀਂ ਕੀਤਾ ਉਸਨੇ ਜੇਕਰ ਰੁਜ਼ਗਾਰ ਨੂੰ ਤਿਆਗਿਆ ਹੈ, ਪੁੱਛਣ ਤੇ ਦੱਸਿਆ ਉਸ ਇਹ ਸਭ ਉਸ ਪਰਮੇਸ਼ਰ ਦੀ ਆਗਿਆ ਹੈ। ਵਿੱਦਿਆ ਨੇ ਉਸ ਨੂੰ ਇੰਨਾ ਕੁ ਚਾਨਣ ਬਖਸ਼ਿਆ, ਮਨ ਰੌਸ਼ਨ ਹੋਇਆ ਹੈ, ਵਿੱਦਿਆ ਦਾ ਚਾਨਣ ਵੰਡਣ ਲਈ ਉਸ ਦਾ ਅੰਦਰ ਜਾਗਿਆ ਹੈ। ਅੰਮੇ ਨੂੰ ਸਿਹਾਰੀ। ਮਿੱਠਤ ਸ਼ਬਦਾਂ 'ਚ ਸਮੋ ਕੇ ਵੰਡ ਰਹੇ ਸੰਸਾਰ ਵਿੱਚ। ਨੰਨਾ। ਨਜ਼ਰ ਸਮਦ੍ਰਿਸ਼ਟੀ ਵਾਲੀ ਸੰਭਾਲੀ ਫਿਰਦੇ ਨੇ ਸੋਚ ਵਿਚਾਰ ਵਿੱਚ ਤੇ ਹਾਹੇ ਨੂੰ ਕੰਨਾ। ਹਾਲ ਪੁੱਛਦਾ ਹੈ ਕੋਈ ਤਿਮਾਰਦਾਰੀ ਕਰਦਾ ਹੋਇਆ ਜਦ। ਸੱਸਾ। ਸਭ ਠੀਕ ਹੈ, ਸ਼ੁਕਰ ਉਸ ਦਾ ਨਜ਼ਰ ਆਉਂਦਾ ਹੈ ਇਜ਼ਹਾਰ ਵਿੱਚ। ਨਿਸ਼ਕਾਮ ਸਫ਼ਰ ਤੇ ਤਾਂ ਤੁਰੇ ਨੇ, ਮੰਜ਼ਿਲ ਅਜੇ ਦੂਰ ਹੈ, ਕੋਈ ਸ਼ਿਕਵਾ ਨਹੀਂ ਕੋਈ ਗਿਲਾ ਨਹੀਂ, ਜਨੂੰਨ ਅੰਦਰ ਭਰਪੂਰ ਹੈ। ਜਿਸ ਗਿਆਨ ਦੀ ਮਖਮੂਰੀ ਨਾਲ ਅੰਦਰ ਲਬਾ ਲਬ ਭਰਿਆ ਹੈ, ਉਸ ਬੇਸ਼ਕੀਮਤੀ ਮਖਮੂਰੀ ਨੂੰ ਵੰਡਣ ਲਈ ਮਜਬੂਰ ਹੈ। ਐਸੇ ਗਿਆਨ ਦੇ ਅੰਤਕ ਪਾਂਧੀ ਨੂੰ ਪ੍ਰੇਮ ਭਰੀ ਗੁਲਜ਼ਾਰ ਬਖਸ਼ ਦੇ, ਸਾਜਨ ਤੇਰੀ ਲੁਕਾਈ ਨੂੰ ਪਿਆਰ ਕਰਦੇ ਰਹਿਣ, ਤੂੰ ਆਪਣਾ ਪਿਆਰ ਬਖਸ਼ ਦੇ। ਪਰ ਉਪਕਾਰ ਨਾਲ ਜੁੜੇ ਨੇ, ਪਰ ਉਪਕਾਰ ਕਰਦੇ ਹੀ ਰਹਿਣ ਹਮੇਸ਼ਾ, ਨਜ਼ਰ ਇਨਾਇਤ ਬਣਾਈ ਰੱਖ, ਸਦਾ ਲਈ ਅਜਿਹਾ ਕਿਰਦਾਰ ਬਖਸ਼ ਦੇ। ਅਤੇ ਹੁਣ ਬਾ ਕਲਮ ਖੁਦ ਡਾਕਟਰ ਕੁਲਵਿੰਦਰ ਕੌਰ ਮਿਨਹਾਸ। ਇਨਸਾਨ ਦੀ ਜ਼ਿੰਦਗੀ ਵਿੱਚ ਕਦੇ-ਕਦਾਈ ਕੁਝ ਇਸ ਤਰ੍ਹਾਂ ਦਾ ਵਾਪਰ ਜਾਂਦਾ ਜਿਸ ਬਾਰੇ ਉਸਨੇ ਕਦੇ ਸੋਚਿਆ ਵੀ ਨਹੀਂ ਹੁੰਦਾ। ਬੰਦਾ ਸੋਚਦਾ ਕੁਝ ਹੋਰ ਹੈ ਤੇ ਹੁੰਦਾ ਕੁਝ ਹੋਰ ਹੈ। ਉਸ ਦੀਆਂ ਆਪਣੀਆਂ ਬਣੀਆਂ ਬਣਾਈਆਂ ਯੋਜਨਾਵਾਂ ਧਰੀਆਂ ਧਰਾਈਆਂ ਰਹਿ ਜਾਂਦੀਆਂ ਹਨ। ਰੱਬ ਨੇ ਜਿਹੜਾ ਰਸਤਾ ਬੰਦੇ ਲਈ ਚੁਣਿਆ ਹੁੰਦਾ ਹੈ, ਉਸ ਉੱਪਰ ਉਸ ਨੂੰ ਚੱਲਣਾ ਪੈਂਦਾ ਹੈ। ਕਈ ਵਾਰੀ ਬੰਦਾ ਹੈਰਾਨ ਹੋ ਜਾਂਦਾ ਕਿ ਮੈਂ ਤਾਂ ਇਸ ਤਰ੍ਹਾਂ ਕਦੇ ਸੋਚਿਆ ਵੀ ਨਹੀਂ ਸੀ। ਕੁਝ ਇਸੇ ਤਰ੍ਹਾਂ ਹੀ ਜ਼ਿੰਦਗੀ ਵਿੱਚ ਮੇਰੇ ਨਾਲ ਹੋਇਆ। ਮੈਂ ਉੱਚ ਵਿੱਦਿਆ ਇਸ ਲਈ ਪ੍ਰਾਪਤ ਕੀਤੀ ਸੀ ਤਾਂ ਜੋ ਕਿਸੇ ਕਾਲਜ ਵਿੱਚ ਲੱਗ ਸਕਾਂ, ਪਰੰਤੂ ਇਸ ਭਾਈ ਭਤੀਜਾਵਾਦ, ਦੋਸਤੀਆਂ, ਰਿਸ਼ਤੇਦਾਰੀਆਂ, ਸਿਫਾਰਸ਼ਾਂ ਤੇ ਭ੍ਰਿਸ਼ਟ ਵਾਤਾਵਰਣ ਦੇ ਦੌਰ ਵਿੱਚ ਮੈਂ ਆਪਣੀ ਮਿੱਥੀ ਹੋਈ ਮੰਜ਼ਿਲ ਉੱਪਰ ਨਾ ਪੁੱਜ ਸਕੀ। ਇਸ ਦਾ ਮੁੱਖ ਕਾਰਨ ਸ਼ਾਇਦ ਇਹ ਸੀ ਕਿ ਪਰਮਾਤਮਾ ਨੇ ਮੇਰੇ ਲਈ ਇੱਕ ਅਲੱਗ ਰਸਤਾ ਚੁਣਿਆ ਹੋਇਆ ਸੀ। ਮੈਂ ਐਫੀਲੀਏਟਡ ਸਕੂਲ ਵਿੱਚ ਲੰਮਾ ਸਮਾਂ ਪੜ੍ਹਾਇਆ ਤੇ ਪ੍ਰਿੰਸੀਪਲ ਦੇ ਅਹੁਦੇ ਉੱਪਰ ਕੰਮ ਕਰਨ ਦਾ ਅਵਸਰ ਵੀ ਮੈਨੂੰ ਪ੍ਰਾਪਤ ਹੋਇਆ। ਜ਼ਿਆਦਾ ਆਦਰਸ਼ਵਾਦੀ ਹੋਣ ਤੇ ਸੱਚੀ ਗੱਲ ਮੂੰਹ ਉੱਪਰ ਕਹਿ ਦੇਣ ਦੇ ਸੁਭਾਅ ਕਾਰਨ ਮੇਰੇ ਵਿਚਾਰ ਜ਼ਿਆਦਾ ਲੋਕਾਂ ਨਾਲ ਨਹੀਂ ਸੀ ਮਿਲਦੇ ਤੇ ਮੈਂ ਆਪਣੇ ਕੰਮ ਵਿੱਚ ਹੀ ਮਸਤ ਰਹਿੰਦੀ ਸੀ। ਪਰੰਤੂ ਅੱਜ ਕੰਮ ਨਾਲੋਂ ਜ਼ਿਆਦਾ ਚਾਪਲੂਸੀ ਦਾ ਸਮਾਂ ਹੈ। ਕੁਝ ਕਾਰਨਾਂ ਕਰਕੇ ਮੈਂ ਨੌਕਰੀ ਛੱਡ ਦਿੱਤੀ। ਇੱਕ ਦਿਨ ਮੇਰੇ ਅੰਦਰੋਂ ਆਵਾਜ਼ ਆਈ ਕਿ ਮੈਨੂੰ ਸਮਾਜ ਲਈ ਕੁਝ ਸਾਰਥਕ ਕੰਮ ਕਰਨਾ ਚਾਹੀਦਾ। ਫਿਰ ਝੁੱਗੀਆਂ ਝੌਂਪੜੀਆਂ ਵਿੱਚ ਰਹਿੰਦੇ ਲੋਕਾਂ ਤੇ ਬੱਚਿਆਂ ਨੂੰ ਪੜ੍ਹਾਉਣ ਦਾ ਖਿਆਲ ਆਇਆ।
ਇਹ ਵੀ ਕਿਹਾ ਜਾ ਸਕਦਾ ਹੈ ਕਿ ਕਿਸੇ ਪਿਛਲੇ ਜਨਮ ਦਾ ਮੇਰਾ ਉਹਨਾਂ ਨਾਲ ਕੋਈ ਨਾਤਾ ਹੋਵੇਗਾ, ਜਿਹੜਾ ਉਹਨਾਂ ਨੂੰ ਪੜ੍ਹਾਉਣ ਬਾਰੇ ਅੰਦਰੋਂ ਫੁਰਨਾ ਫੁਰਿਆ। ਹਿੰਦੀ ਦੇ ਪ੍ਰਸਿੱਧ ਲੇਖਕ ਡਾਕਟਰ ਗਿਆਨ ਸਿੰਘ ਮਾਨ ਨੇ ਇੱਕ ਵਾਰੀ ਮੈਨੂੰ ਕਿਹਾ, ਤੁਸੀਂ ਆਪਣੀ ਜ਼ਿੰਦਗੀ ਦੇ 4 ਸਾਲ ਆਊਟ ਆਫ ਦਾ ਵੇ ਜਾ ਕੇ ਕੰਮ ਕਰੋਗੇ। ਡਾਕਟਰ ਮਾਨ ਤਾਂ ਇਸ ਸੰਸਾਰ ਤੇ ਨਹੀਂ ਰਹੇ, ਪਰ ਉਹਨਾਂ ਦੀ ਕਹੀ ਹੋਈ ਗੱਲ ਸੱਚੀ ਸਾਬਤ ਹੋਈ। ਪੂਰੇ 4 ਸਾਲ ਮੈਂ ਝੁੱਗੀਆਂ ਵਿੱਚ ਜਾ ਕੇ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਇਆ। ਮੈਂ ਇਹ ਕਦੇ ਸੋਚਿਆ ਵੀ ਨਹੀਂ ਸੀ ਕਿ ਮੈਂ ਝੁੱਗੀਆਂ ਵਿੱਚ ਜਾ ਕੇ ਸਕੂਲ ਖੋਲ੍ਹਾਂਗੀ। ਕਿਵੇਂ ਮੈਂ ਉਹਨਾਂ ਲੋਕਾਂ ਕੋਲ ਗਈ, ਕਿਵੇਂ ਬੱਚਿਆਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਪੜ੍ਹਨ ਲਈ ਪ੍ਰੇਰਿਤ ਕੀਤਾ। ਬੱਚਿਆਂ ਨੇ ਮੇਰਾ ਇੰਨਾ ਸਾਥ ਦਿੱਤਾ ਕਿ ਮੈਂ ਉੱਥੇ ਰਹਿ ਕੇ ਕੀ ਕੀ ਅਨੁਭਵ ਪ੍ਰਾਪਤ ਕੀਤੇ, ਬਾਅਦ ਵਿੱਚ ਮੈਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਇਹ ਸਾਰਾ ਕੁਝ ਇਸ ਪੁਸਤਕ ਵਿੱਚ ਦੱਸਿਆ ਗਿਆ ਹੈ। ਸਮਾਜ ਸੇਵਾ ਕਰਨਾ ਕੋਈ ਆਸਾਨ ਕੰਮ ਨਹੀਂ ਹੈ। ਰਸਤੇ ਵਿੱਚ ਬਹੁਤ ਕਠਿਨਾਈਆਂ ਆਉਂਦੀਆਂ ਹਨ। ਇਹਨਾਂ ਆਉਣ ਵਾਲੀਆਂ ਮੁਸ਼ਕਲਾਂ ਨੂੰ ਹੌਸਲੇ ਨਾਲ ਹੱਲ ਕਰਨਾ ਪੈਂਦਾ ਹੈ। ਇੱਕ ਵਾਰੀ ਇੱਕ ਰਮਤੇ ਫਕੀਰ ਨੇ ਮੈਨੂੰ ਕਿਹਾ, तुम्हारी काम करने की अपनी एक जगह होगी जहां तुम गरीब लोगों की भलाई के लिए काम करोगी और तुम्हारा बहुत नाम होगा और तुम्हें बहुत इज्जत मिलेगी। ਉਸ ਦੀ ਗੱਲ ਸੁਣ ਕੇ ਮੈਂ ਮੁਸਕਰਾ ਪਈ ਤੇ ਕਿਹਾ, मेरे पास तो काम करने के लिए अपनी कोई जगह नहीं है, मैं तो एक स्कूल में पढ़ा रही हूँ और मैंने क्या काम करना है। ਉਹ ਬੋਲਿਆ, यह सब मुझे नहीं पता, जो आपके भाग्य में लिखा है वो मैंने बता दिया है। ਉਸ ਵੇਲੇ ਮੈਨੂੰ ਇਹ ਨਹੀਂ ਸੀ ਪਤਾ ਕਿ ਆਉਣ ਵਾਲੇ ਸਮੇਂ ਵਿੱਚ ਮੈਂ ਝੁੱਗੀਆਂ ਝੌਂਪੜੀਆਂ ਵਿੱਚ ਰਹਿਣ ਵਾਲੇ ਬੱਚਿਆਂ ਨੂੰ ਪੜ੍ਹਾਵਾਂਗੀ। ਜਦੋਂ ਮੈਨੂੰ ਮਜਬੂਰ ਹੋ ਕੇ ਦਾਣਾ ਮੰਡੀ ਤੋਂ ਸਕੂਲ ਆਪਣੇ ਪਿਤਾ ਜੀ ਦੁਆਰਾ ਖਰੀਦੇ ਗਏ ਪਲਾਟ ਵਿੱਚ ਸ਼ਿਫਟ ਕਰਨਾ ਪਿਆ, ਤਾਂ ਉਸ ਰਮਤੇ ਫਕੀਰ ਦੀ ਗੱਲ ਵੀ ਸਹੀ ਨਿਕਲੀ। ਇਹ ਮੈਂ ਕਦੇ ਨਹੀਂ ਸੀ ਸੋਚਿਆ ਕਿ ਮੇਰਾ ਆਪਣਾ ਸਕੂਲ ਹੋਵੇਗਾ। ਇਹ ਤਾਂ ਸਿਰਫ ਵਾਹਿਗੁਰੂ ਜਾਣਦਾ ਹੈ ਕਿ ਕਿਸੇ ਬੰਦੇ ਦੇ ਆਉਣ ਵਾਲੇ ਸਮੇਂ ਲਈ ਉਸਨੇ ਕੀ ਚੁਣ ਕੇ ਰੱਖਿਆ ਹੋਇਆ ਹੈ। ਮੇਰਾ ਆਪਣਾ ਵਿਸ਼ਵਾਸ ਹੈ ਕਿ ਵਾਹਿਗੁਰੂ ਰਸਤਾ ਬਣਾਉਂਦਾ ਹੈ ਤੇ ਅਸੀਂ ਕੇਵਲ ਉਸ ਰਸਤੇ ਉੱਪਰ ਤੁਰਦੇ ਹਾਂ। ਪਾਠਕਾਂ ਦੇ ਹੁੰਗਾਰੇ ਦੀ ਉਡੀਕ ਵਿੱਚ ਡਾਕਟਰ ਕੁਲਵਿੰਦਰ ਕੌਰ ਮਿਨਹਾਸ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।